ਘਰ ਦੀ ਕਬੀਲਦਾਰੀ ਜਦ ਸਿਰ ਤੇ ਪੈਂਦੀ ਹੈ, ਫਿਰ ਮਾਂ ਖੇਡ kabaddi ਇਹ ਨਹੀਂ ਦੇਖਦੀ ਕਿ ਇਹ ਪੁੱਤ ਨੇ ਜਾਂ ਇਸ ਹੀਰੇ ਨੇ ਮੈਨੂੰ ਕੀ ਕੁਝ ਦਿੱਤਾ। ਉਹ ਗਰੀਬੀ ਇੰਨੀ ਜ਼ਿਆਦਾ ਭਾਰੀ ਪੈ ਜਾਂਦੀ ਹੈ ਕਿ ਨੱਕ ਨਾਲ ਲਕੀਰਾਂ ਕੱਢਣੀਆਂ ਪੈ ਜਾਂਦੀਆਂ ਨੇ। ਕਿਵੇਂ ਗਰੀਬੀ ਇੱਕ ਵਧੀਆ ਰੇਡਰ ਨੂੰ, ਕਿਵੇਂ ਗਰੀਬੀ ਇੱਕ ਵਧੀਆ kabaddi ਦੇ ਸਿਤਾਰੇ ਨੂੰ ਦੱਬ ਲੈਂਦੀ ਹੈ। ਮੇਰੇ ਨਾਲ ਬਾਈ Happy Malliyan ਵਾਲਾ, ਉਹ ਖਿਡਾਰੀ ਕਿ ਜਿਸ ਨੇ ਇੱਕ ਟਾਈਮ ਤੇ ਫਰਿਆਦ ਉਹਨਾਂ ਨਾਲ, ਇਬਨ ਵਾਲਾ ਬੱਚੀ, khushi duggan, Sukhbir ਸਰਾਵਾਂ, ਉਹਨਾਂ ਨਾਲ ਤੱਕ ਮੈਚ ਲੱਗੇ। ਤੇ ਜਿਹੜੀ ਹੈਰਾਨ ਕਰਦੀ ਆ ਨਾ ਚੀਜ਼, ਖਿਡਾਰੀ ਕਿ ਜਿਸ ਨੂੰ ਜੱਫਾ ਹੀ ਨਹੀਂ ਸੀ ਕੋਈ ਲੱਗਦਾ, ਉਹ ਖਿਡਾਰੀ ਕਿ ਜਿਸ ਨੂੰ ਫੜਨਾ ਬੜਾ ਔਖਾ ਹੁੰਦਾ ਸੀਗਾ, ਦੋ ਹਜ਼ਾਰ ਉੱਨੀ ਦੇ ਵਿੱਚ ਦਿੜਬਾ ਕੱਪ ਦੇ ਵਿੱਚ ਕਹਿੰਦੇ ਇੱਕ ਵੀ ਜੱਫਾ ਨਹੀਂ ਸੀ ਲੱਗਿਆ, ਤੇ ਅੱਜ ਉਹ ਖਿਡਾਰੀ ਬੋਰੀਆਂ ਢੋਂਦਾ, ਉਹ ਖਿਡਾਰੀ ਦਿਹਾੜੀਆਂ ਕਰਦਾ।
ਇਹ ਦਿੜਬੇ ਵਾਲੇ ਨਾਲ ਮੈਚ ਲੱਗੇ ਸੀ ਉਹ ਸਾਲ ਮੇਰੇ ਦੋ ਹਜ਼ਾਰ ਉੱਨੀ ਅਠਾਰਾਂ 'ਚ।
ਹੂੰ
ਮੈਂ ਮੈਚ ਜੱਫਾ ਨਹੀਂ ਖਾਧਾ ਸੀਗਾ ਲਗਾਤਾਰ ਪੰਜ ਛੇ ਮੈਚ ਮੈਂ ਉਹਨਾਂ ਨੂੰ ਦਿੜਬੇ ਵਾਲਿਆਂ ਤੋਂ, ਇੱਕ ਹੀ ਜੱਫਾ ਨਹੀਂ ਸੀਗਾ ਮੇਰਾ।
ਇੱਕ ਵੀ ਜੱਫਾ ਨਹੀਂ ਲੱਗਿਆ।
Kabaddi ਮੈਂ ਖੇਡਦਾ ਨਹੀਂ, ਉੱਦਾਂ ਮੈਂ ਮੇਨ ਪ੍ਰੈਕਟਿਸ ਲਾ ਲੈਂਦਾ ਜੀ ਕਦੇ ਕਦੇ, ਉੱਦਾਂ ਗਰਾਊਂਡ ਚਲੇ ਜਾਂਦੇ ਹਾਂ।
ਹੂੰ
ਪਰ ਮੈਂ ਜ਼ਿਆਦਾਤਰ ਹੁਣ ਮੈਂ ਕੰਮ ਕਰਦਾ ਜੀ ਮੋਗੇ ਫੋਕਲ ਬੈਂਡ 'ਚ, ਮਿਲ ਜਾਂਦੇ ਕੋਈ ਚਾਰ ਸੌ ਪੰਜ ਸੌ ਦਿਹਾੜੀ, ਉਹਨਾਂ ਗੁਜ਼ਾਰਾ ਹੁੰਦਾ ਜੀ ਆਪਣਾ।
ਬਾਈ ਕਦੇ ਵੀ ਤੁਸੀਂ ਮੈਦਾਨ ਦੇ ਵਿੱਚ ਆਪਣੀਆਂ ਰੇਡਾਂ ਪਾਉਂਦੇ ਹੁੰਦੇ ਸੀ ਹਨਾ, Happy Malliyan ਵਾਲਾ, ਹਜੇ ਤਾਂ ਵੀਡੀਓ ਦੇਖੀ ਆਪਾਂ, Happy Malliyan ਵਾਲਾ, ਮੱਲੀਆਂ ਵਾਲਾ ਹੈਪੀ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਉਹੀ ਰੇਡ ਛੱਡ ਕੇ, ਉਹ ਮੈਦਾਨ ਛੱਡ ਕੇ ਹੁਣ ਬੋਰੀਆਂ ਢੋਣੀਆਂ ਪੈਂਦੀਆਂ ਨੇ, ਫਿਰ ਕਿਵੇਂ ਦਾ ਲੱਗਦਾ ਬਾਈ?
ਔਖਾ ਤਾਂ ਲੱਗਦਾ ਜੀ, ਰੋਣ ਤਾਂ ਆਉਂਦਾ ਦੇਖ ਕੇ ਮੈਂ ਜਦੋਂ ਪਲੇਅਰਾਂ ਨੂੰ ਨਾਲ ਦੇ ਨੂੰ ਖੇਡਦੇ ਵੇਖਦੇ ਹਾਂ, ਦੁੱਖ ਤਾਂ ਹੁੰਦਾ ਜੀ ਵੀ ਮੈਂ ਵੀ ਖੇਡਦਾ ਹੁੰਦਾ ਇਹਨਾਂ ਨਾਲ।
ਦੱਬ ਲੈਂਦੀ ਆ ਬਾਈ ਗਰੀਬੀ ਗੇਮ?
ਪੂਰਾ ਦੱਬ ਲੈਂਦੀ ਹੈ ਜੀ, ਇਹ ਤਾਂ ਫੋਨ ਵੀ ਨਹੀਂ ਚੱਕਦੇ।
ਅੱਛਾ, ਇਹ ਵੀ ਹੋਇਆ।
ਹਾਂਜੀ ਹਾਂਜੀ, ਜਦੋਂ ਮਾੜਾ ਹੋ ਜਾਂਦਾ ਬੰਦਾ ਫਿਰ ਕੌਣ ਪੁੱਛਦਾ ਜੀ। ਇੱਥੇ ਮੇਲਾ ਲੱਗਿਆ ਹੁੰਦਾ ਜੀ, ਮਾਤਾ ਕੋਲ ਸਾਰੇ ਆਉਂਦੇ ਹੁੰਦੇ ਜਦੋਂ ਮੈਂ ਖੇਡਦਾ ਹੁੰਦਾ ਸੀਗਾ,
ਅੱਛਾ, ਬੇਬੇ ਤੁਹਾਡੇ ਕੋਲੇ ਆਉਂਦੇ ਹੁੰਦੇ ਸੀ ਇੱਥੇ?
ਸਾਰੇ ਪਲੇਅਰ ਆਉਂਦੇ।
ਨਾਲ ਮੁੰਡੇ ਦੇ ਆਉਂਦੇ ਹੁੰਦੇ ਸੀਗੇ।
ਅੱਛਾ।
ਸਵੇਰੇ ਸਵਾਈ ਆ ਜਾਣਾ ਵੀ ਚੱਲੀਏ।
ਕਈ ਵਾਰ ਮੈਂ ਹਟ ਕੇ ਬਹਿ ਜਾਣਾ ਵੀ ਮੈਂ ਨਹੀਂ, ਮੈਂ ਹੁਣ ਨਹੀਂ ਖੇਡਣਾ ਮਾਤਾ, ਮੈਂ ਕੰਮ ਕਰਦਾ।
ਹੂੰ
ਇਹਨਾਂ ਨੇ ਕਹਿਣਾ ਕੋਈ ਨਾ ਪੁੱਤ ਤੂੰ ਖੇਡ, ਤੂੰ ਟੈਨਸ਼ਨ ਨਾ ਲੈ, ਕੋਈ ਨਾ ਖੇਡ ਤੂੰ।
ਹੂੰ
ਇੱਥੋਂ ਤੱਕ ਕਿ ਮੱਝ ਵੀ ਵੇਚਤੀ ਸੀ ਮੇਰੀ ਖਾਤਰ।
ਉਹ ਵੇਚਤੀ ਸੀ ਉਹ ਤੈਨੂੰ ਕੌਡੀ ਖਿਡਾਉਣ ਮਾਰੀ ਨੇ। ਮੈਂ ਕਿਹਾ ਚਲੋ ਵੀ ਜੇ ਸਿਰੇ ਲੱਗ ਜਾਵੇ।
ਮਾਤਾ ਨੂੰ ਮੈਂ ਦੱਸਿਆ, ਮੈਂ ਕਿਹਾ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਕਿਵੇਂ ਸੈੱਟ ਹੋਵਾਂਗੇ ਆਪਾਂ, ਵੀ ਖੁਰਾਕ ਕਿੱਥੋਂ ਖਾਧੀ ਜਾਣੀ ਹੈ। ਇਹਨਾਂ ਨੇ ਮੱਝ ਵੇਚਤੀ।
ਓਏ ਹੋਏ।
ਉਹ ਤੋਂ ਬਾਅਦ ਪੁੱਛਿਆ ਹੀ ਕੁਛ ਨਹੀਂ ਕਿਸੇ ਨੇ।
ਵੀ ਮੈਂ ਸਵੇਰੇ ਮੈਚ ਖੇਡਦਾ ਸੀਗਾ ਤੇ ਰਾਤ ਨੂੰ ਆ ਕੇ ਮੈਂ ਕਈ ਵਾਰ ਰੋਂਦਾ ਹੁੰਦਾ ਸੀ।
ਰ- ਰਾਤ ਨੂੰ ਮੈਂ ਰੋਣ ਲੱਗ ਜਾਂਦਾ ਰਜਾਈ 'ਚ ਪਿਆ ਵੀ ਮੇਰਾ ਪਤਾ ਨਹੀਂ ਕੀ ਬਣਨਾ ਅੱਗੇ। ਤਕੜਾ ਤਾਂ ਹੁੰਦਾ ਸੀਗਾ ਮੈਂ, ਤਕੜਾ ਖੇਡ ਕੇ ਵੀ ਹ- ਹਾਰ ਜਾਣਾ ਜਦੋਂ, ਜਾਂ ਜਾ ਪੱਖੋਂ ਹਾਰ ਜਾਣਾ ਜਾਂ ਖਾਲੀ ਹੱਥ ਮੁੜ ਆਉਣਾ ਉੱਧਰੋਂ।
ਹੋਇਆ ਕਈ ਵਾਰ ਵੀ ਖਾਲੀ ਹੱਥ ਮੁੜ ਗਏ?
ਬਹੁਤ ਵਾਰੀ ਹੋਇਆ ਜੀ, ਬਹੁਤ ਵਾਰੀ। ਉੱਦਾਂ ਫਿਰ ਰੋਣ ਲ- ਰੋਣ ਆ ਜਾਂਦਾ ਸੀ ਵੀ ਹੁਣ ਕੀ ਬਣੂਗਾ ਅੱਗੇ।
ਫਿਰ ਹੁਣ ਇੱਕ ਜਿਹੜੀ ਚੀਜ਼ ਮੈਂ ਦੇਖ ਰਿਹਾ ਬਾਈ, ਜਿਵੇਂ ਤੁਹਾਡਾ ਬਾਥਰੂਮ ਆ, ਬਾਥਰੂਮ ਦੇ ਤੁਸੀਂ ਦਰਵਾਜ਼ਾ ਵੀ ਨਹੀਂ ਲਾਇਆ ਹੋਇਆ, ਯਾਨੀ ਉਹ ਪਰਦਾ ਹੀ ਪਰਦੇ ਨਾਲ ਤੁਸੀਂ ਸਾਰਦੇ ਹੋ।
ਹਾਂਜੀ
ਹੁਣ ਘਰ ਦੇ ਵਿੱਚ ਧੀਆਂ ਭੈਣਾਂ ਵੀ ਨੇ, ਫਿਰ ਔਖਾ ਨਹੀਂ ਲੱਗਦਾ ਬਾਈ ਵੀ ਚਲੋ ਥੋੜੀ ਬਹੁਤ ਤੰਗੀ ਕੱਟ ਕੇ ਵੀ ਆਪਾਂ ਦਰਵਾਜ਼ਾ ਕਰਾਈਏ ਸੈੱਟ, ਕਿ ਹਜੇ ਹੱਥ ਤੋਂ ਬਾਹਰ ਆ?
ਹਾਂਜੀ। ਔਖਾ ਤਾਂ ਔਖਾ ਤਾਂ ਹੈਗਾ ਭਾਈ, ਹੌਲੀ ਹੌਲੀ ਚਲੋ ਮਹਾਰਾਜ ਨੇ ਚਾਹਿਆ ਹੋ ਜਾਊਗਾ, ਸਭ ਕੁਛ ਹੋ ਜਾਊਗਾ। ਇਕੱਲਾ ਬੰਦਾ ਜੀ ਹੁਣ, ਮੰਮੀ ਆ ਡੈਡੀ ਆ, ਇਹਨਾਂ ਨੂੰ ਚਾਰ ਪੰਜ ਜਣੇ ਮਗਰ ਆਈ, ਖਾਣ ਪੀਣ ਦਾ, ਖੁਰਾਕ ਦਾ, ਉਹ ਖਰਚੇ ਦਾ ਔਖਾ ਘਰ ਦਾ।
ਹੂੰ ਕਦੇ ਹੋਇਆ ਵੀ ਘਰਦਿਆਂ ਤੋਂ ਹੁਣ ਵੀ ਕਦੇ ਓਹਲੇ ਪਰੇ ਹੋ ਕੇ ਮਨ ਹੌਲਾ ਕਰ ਲਿਆ ਹੋਵੇ ਤੇ ਯਾਦ ਕਰ ਲਿਆ ਹੋਵੇ ਉਹ ਟਾਈਮ ਵੀ ਜਦ Happy Malliyan Happy Malliyan ਹੁੰਦੀ ਸੀ?
ਉਹ ਤਾਂ ਮੈਚ ਦੇਖ ਲਈਦੀ ਆ ਭਾਈ।
ਫੋਨ 'ਚ ਰੱਖੇ ਹੋਏ ਆ, ਵੇ- ਵੇਖ ਲਈਦੇ ਆ, ਮਨ ਤਾਂ ਹੁੰਦਾ ਹੀ ਹੈ। ਹੁਣ ਤਾਂ ਮੈਂ ਮੈਚ ਹੀ ਨਹੀਂ ਦੇਖਦਾ ਭਾਈ, ਮੁੜ ਕੇ ਮੈਚ ਦੇਖ ਕੇ ਹੋਰ ਹੀ ਹੁੰਦਾ।
ਹੁੰਦਾ ਹੈ, ਨਾ ਪੁੱਤ ਵੇਖਿਆ ਨਾ ਡਰ ਰਹਿੰਦਾ।
ਉਹ ਕਿਉਂ?
ਉਹ ਦੁੱਖ ਜਿਹਾ ਲੱਗਦਾ ਕਿ ਨਾਲ ਪਲੇਅਰ ਖੇਡੀ ਜਾਂਦੇ ਆ ਨਾਲ ਦੇ ਸਾਰੇ।
ਕਦੇ ਐਂ ਹੋਇਆ ਵੀ ਮੈਚ 'ਚ ਕੁਛ ਨਾ ਬਣਿਆ ਹੋਵੇ ਤੇ ਘਰੇ ਰੋਟੀ ਵੀ ਨਾ ਪੱਕੀ ਹੋਵੇ?
ਐਂ ਤਾਂ ਬਹੁਤ ਵਧੀਆ ਹੋਇਆ ਜੀ।
ਹੋ ਜਾਂਦਾ ਰਿਹਾ?
ਹੋ ਜਾਂਦਾ ਰਿਹਾ ਜੀ।
ਜਦ ਬੇ
ਬਾਪੂ ਪਹਿਲਾਂ ਤੋਂ ਬਿਮਾਰ ਸੀਗਾ ਜੀ ਅਤੇ ਮਾਤਾ ਨੇ ਸਿਰ 'ਤੇ ਚੱਲਦਾ ਸੀ ਸਾਰਾ। ਜੇ ਮੈਂ ਖੇਡਣ ਜਾਂਦਾ ਸੀਗਾ ਫਿਰ ਜਾਣੀ ਦੀ ਮਾਤਾ ਦੇ ਸਿਰ 'ਤੇ ਗੁਜ਼ਾਰਾ ਸੀ, ਚਾਹੇ ਦਿਹਾੜੀ ਹੁੰਦੀ ਸੀ ਅਤੇ ਚਾਹੇ ਖੇਡਿਆ ਜਾਣਾ ਸੀਗਾ, ਇੱਕ ਕੰਮ ਹੀ ਹੋਣਾ ਸੀਗਾ ਜੀ। ਜ਼ਿਆਦਾਤਰ ਹੁੰਦਾ ਹੀ ਇੱਦਾਂ ਹੀ ਸੀਗਾ ਜੀ। ਫਿਰ ਪੈਸੇ ਇਕੱਠੇ ਕਰਨੇ ਹੁੰਦੇ ਸੀਗੇ, ਪਤਾ ਹੁਣ ਅਗਾਂਹ ਟੂਰਨਾਮੈਂਟ ਆ ਜਾਂ ਪਿੰਡ ਟੂਰਨਾਮੈਂਟ ਹੁੰਦਾ ਸੀਗਾ, ਫਿਰ ਤਾਂ ਮੈਂ ਮਹੀਨਾ ਮਹੀਨੇ ਲਾ ਦਿੰਦਾ ਸੀ ਵੀ ਮੈਂ ਤਿਆਰੀ ਕਰਨ ਵਾਸਤੇ ਦਿਹਾੜੀਆਂ ਵੀ ਮੈਂ ਪੈ- ਖੇਡਣਾ ਨਹੀਂ।
ਹੂੰ ਅੱਛਾ, ਕੰਮ ਕੀ ਕਰਦੇ ਹੁੰਦੇ ਸੀ ਫਿਰ ਦਿਹਾੜੀ 'ਚ?
ਕੰਮ ਕਿਤੇ ਮਿਸਤਰੀਆਂ ਲੱਗ ਜਾਂਦਾ ਹੁੰਦਾ ਸੀਗਾ ਜੀ ਅਤੇ ਬਸ ਇੱਦਾਂ ਹੀ ਮਿਸਤਰੀਆਂ ਨਾਲ ਲੱਗ ਜਾਂਦਾ ਹੁੰਦਾ ਸੀ।
ਹੂੰ ਆਹੀ ਕੰਮ ਸੀ?
ਹਾਂਜੀ, ਆਹੀ ਕੰਮ ਸੀਗਾ। ਨਹੀਂ ਮਰਦਾ ਤਾਂ ਹੈ ਨਹੀਂ ਗਾ ਜੀ। ਮੈਂ ਪਿੱਛੇ ਜਿਹੇ ਖੇਡਿਆ ਸੀਗਾ ਇੱਕ ਟੂਰਨਾਮੈਂਟ, ਵਧੀਆ ਖੇਡਿਆ ਵੈਸੇ, ਅਤੇ ਦੁਬਾਰਾ ਫਿਰ ਨਹੀਂ ਆਪਣੀ ਜੇਬ ਨਹੀਂ ਭਾਰ ਝੱਲਦੀ ਜੀ, ਔਖਾ।
ਹੂੰ
ਮੈਂ ਰਾਤ ਨੂੰ ਮੈਂ ਰਾਤ ਨੂੰ ਹਾਂਜੀ, ਬੱਸ 'ਤੇ ਮੈਚ ਖੇਡਣ ਜਾਂਦਾ ਸੀ ਮੈਂ।
ਅੱਛਾ, ਤੁਸੀਂ ਬੱਸ ਤੇ ਮੈਚ ਖੇਡਣ ਜਾਂਦੇ ਸੀ?
ਜੇ ਕਿਸੇ ਟੀਮ ਨੇ ਕਹਿਤਾ ਤੂੰ ਮੋਗੇ ਆ ਜੀ, ਮੈਂ ਇੱਥੋਂ ਬੱਸ ਚੜ੍ਹ ਕੇ ਮੋਗੇ ਜਾਣਾ, ਫਿਰ ਉੱਧਰੋਂ ਕਈ ਵਾਰ ਆਉਣਾ ਮੈਂ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਣਾ। ਫਿਰ ਉੱਥੋਂ ਕਿਹੜੇ ਟਰੱਕ ਵਾਲੇ ਨੂੰ ਹੱਥ ਦੇ ਕੇ ਬੈਠ ਬੈਠ ਕੇ ਮੈਂ ਇੱਥੇ ਝੰਡਿਆਣੀ ਤੁਸੀਂ ਮੁੜੇ, ਉੱਥੋਂ ਫਿਰ ਤੁਰ ਕੇ ਭੱਜ ਕੇ ਇੱਧਰ ਨੂੰ ਆ ਜਾਣਾ।
ਹੂੰ ਹੂੰ
ਐਂ ਹੁੰਦੇ ਬਾਰਾਂ ਬਾਰਾਂ ਭੱਜ ਕੇ ਉੱਧਰ ਇੱਧਰ ਨੂੰ ਆ ਜਾਂਦਾ ਸੀ।
ਉਹ ਤੁਸੀਂ ਭੱਜ ਕੇ ਆਉਂਦੇ ਸੀ ਉੱਥੋਂ?
ਕਿਸੇ ਟਾਈਮ ਨੂੰ ਬਈ ਮੈਂ ਐਂ ਹੁੰਦਾ ਸੀ ਮੈਨੂੰ ਵੀ ਪੈਸੇ ਦਾ ਤਾਂ ਮੈਂ ਸੋਚਿਆ ਨਹੀਂ, ਮੈਨੂੰ ਐਂ ਸੀ ਮੇਰਾ ਨਾਂ ਬਣ ਜੇ। ਮੈਂ ਦੂਜੇ ਪਲੇਅਰਾਂ, ਵੱਡੇ ਪਲੇਅਰਾਂ ਦਾ ਨਾਂ ਵੇਖਦਾ ਹੁੰਦਾ ਸੀਗਾ ਵੀ ਇਹਨਾਂ ਦਾ ਬੋਲਦੇ ਆ, ਵੀ ਮੇਰਾ ਕੋਈ ਨਾਂ ਹੀ ਬੋਲ ਦੇਵੇ ਵੀ Happy Malliyan ਵਾਲਾ ਆ ਗਿਆ। ਹੈਪੀ ਹੈਪੀ ਹੋ ਗਈ। ਬਹੁਤ ਇੰਨੀ ਮਿਹਨਤ ਕੀਤੀ ਮੈਂ, ਬਹੁਤ ਜ਼ਿਆਦਾ ਮਿਹਨਤ ਕੀਤੀ। ਦੁਪਹਿਰ ਨੂੰ ਦੋ ਵਜੇ ਗਰਮੀਆਂ 'ਚ ਮੈਂ ਗਰਾਊਂਡ 'ਚ ਹੁੰਦਾ ਸੀਗਾ। ਸਾਰੇ ਏਰੀਏ ਦੇ ਆਪਣੇ ਪਲੇਅਰਾਂ ਜਾਂ ਦੇ ਪੂਰੀ ਧੁੱਪ ਹੁੰਦੀ, ਸੂਰਜ ਉੱਪਰ ਖੜ੍ਹਾ ਹੁੰਦਾ ਸੀਗਾ, ਮੈਂ ਮਿਹਨਤ ਲਾਉਂਦਾ ਹੁੰਦਾ ਸੀਗਾ ਅਤੇ ਨੇੜੇ ਤੇੜੇ ਦੇ ਸਾਰੇ ਪਲੇਅਰਾਂ ਨੂੰ ਪਤਾ ਹੁੰਦਾ ਸੀ ਕਿ ਇਹ ਮਿਹਨਤ ਬਹੁਤ ਕਰਦਾ।
ਜਦ ਪੂਰੀ ਧੁੱਪ ਹੁੰਦੀ ਆ, ਤੁਸੀਂ ਮਿਹਨਤ ਲਾਉਂਦੇ ਹੁੰਦੇ?
ਉਹਨੇ ਕਹਿਣਾ ਤੂੰ ਇੰਨੀ ਮਿਹਨਤ ਕਰਦਾ ਯਾਰ।
ਕਈ ਵਾਰ ਤਾਂ ਤੁਹਾਨੂੰ ਸਨਮਾਨ ਦੇ ਕੇ ਵੀ ਮੁੱਕਰੇ ਨੇ।
ਕੇਰਾਂ ਮੁੱਕਰੇ ਮੁੱਕਰੇ ਕਹਿ ਕੇ ਮੁ- ਮੁਕਰਾਤਾ ਸੀਗਾ ਜੀ ਕਿਸੇ ਨੇ, ਦੇਣ ਵਾਲੇ ਤਾਂ ਤਿਆਰ ਸੀਗੇ ਜੀ, ਕਹਿਣ ਵਾਲੇ ਨੇ ਮੁਕਰਾਤਾ।
ਹਾਂਜੀ ਹਾਂ, ਮੁੱਕਰ ਗਏ ਸੀ। ਹਾਂ, ਮੋਟਰਸਾਈਕਲ ਵੀ ਮਿਲ ਗਿਆ ਸੀਗਾ।
ਅੱਛਾ, ਮੋਟਰਸਾਈਕਲ ਸਨਮਾਨ ਸੀ
ਮੋਟਰਸਾਈਕਲ ਬੋਲਤਾ ਸੀਗਾ ਜੀ।
ਹਾਂਜੀ।
ਤੇ ਫਿਰ ਦਿੱਤਾ ਹੀ ਨਹੀਂ।
ਮੁੜ ਕੇ
ਉਹ ਕਿਸੇ ਨੇ ਮਾਈਕ ਫੜ ਕੇ ਕਹਿਤਾ ਸੀਗਾ ਜੀ, ਜੇ ਦੇਣਾ ਤਾਂ ਕੋਈ ਖਾਣ ਨੂੰ ਚੀਜ਼ ਦੇ ਦਿਓ,
ਵੀ ਮਾਰਾ ਫਿਰਨਗੇ ਮੋਟਰਸਾਈਕਲ ਤੇ, ਤਾਂ ਮੈਂ ਗੇੜੇ ਕਿਉਂ।
ਗੇੜੇ ਲਾਉਣਗੇ ਮੋਟਰਸਾਈਕਲਾਂ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ Bal Kudrat ਦੀ ਬੁੱਕਲ 'ਚ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ, ਪੰਜਾਬੀ ਮਾਂ ਖੇਡ ਦੇ ਨਾਲ ਜਿੰਨੇ ਵੀ ਸਿਤਾਰੇ ਜਾਂ ਜਿੰਨੇ ਵੀ ਖਿਡਾਰੀ ਜੁੜੇ ਹੁੰਦੇ ਨੇ, ਮੈਂ ਕੋਸ਼ਿਸ਼ ਕਰਦਾ ਉਹਨਾਂ ਖਿਡਾਰੀਆਂ ਦੇ ਘਰ ਜਾ ਕੇ ਤੁਹਾਡੀ ਤੁਹਾਡੇ ਤੱਕ ਉਹ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਕਈ ਸਿਤਾਰੇ ਤਾਂ ਐਸੇ ਨੇ ਕਿ ਜਿਨ੍ਹਾਂ ਨੇ kabaddi ਦੇ ਵਿੱਚ ਬਹੁਤ ਜ਼ਿਆਦਾ ਨਾਮ ਖੱਟਿਆ। ਕਈ ਸਿਤਾਰੇ ਐਸੇ ਨੇ ਕਿ ਜਿਹੜੇ ਹਜੇ ਉਸ ਟਾਈਮ ਦੇ ਵਿੱਚੋਂ ਲੰਘ ਰਹੇ ਨੇ ਕਿ ਉਹਨਾਂ ਨੂੰ ਕੋਈ ਜਾਣਦਾ ਨਹੀਂ, ਪਰ ਖੇਡਦੇ ਬਹੁਤ ਵਧੀਆ ਨੇ। ਪਰ ਅੱਜ ਤੁਹਾਨੂੰ ਉਦਾਹਰਣ ਉਹ ਦਿਖਾਊਂਗਾ ਕਿ ਕਿਵੇਂ ਗਰੀਬੀ ਇੱਕ ਵਧੀਆ ਰੇਡਰ ਨੂੰ, ਕਿਵੇਂ ਗਰੀਬੀ ਇੱਕ ਵਧੀਆ kabaddi ਦੇ ਸਿਤਾਰੇ ਨੂੰ ਦੱਬ ਲੈਂਦੀ ਹੈ। ਘਰ ਦੀ ਕਬੀਲਦਾਰੀ ਜਦ ਸਿਰ ਤੇ ਪੈਂਦੀ ਹੈ, ਫਿਰ ਮਾਂ ਖੇਡ kabaddi ਇਹ ਨਹੀਂ ਦੇਖਦੀ ਕਿ ਮੈਂ ਇਸ ਜਾਂ ਇਹ ਪੁੱਤ ਨੇ ਜਾਂ ਇਸ ਹੀਰੇ ਨੇ ਮੈਨੂੰ ਕੀ ਕੁਝ ਦਿੱਤਾ। ਉਹ ਗਰੀਬੀ ਇੰਨੀ ਜ਼ਿਆਦਾ ਭਾਰੀ ਪੈ ਜਾਂਦੀ ਹੈ ਕਿ ਨੱਕ ਨਾਲ ਲਕੀਰਾਂ ਕੱਢਣੀਆਂ ਪੈ ਜਾਂਦੀਆਂ ਨੇ। ਅੱਜ ਐਸੀ ਹੀ ਉਦਾਹਰਨ ਤੁਹਾਨੂੰ ਦਿਖਾਉਣ ਲੱਗਿਆ। ਮੇਰੇ ਨਾਲ ਬਾਈ Happy Malliyan ਵਾਲਾ, ਉਹ ਖਿਡਾਰੀ ਕਿ ਜਿਸ ਨੇ ਇੱਕ ਟਾਈਮ ਤੇ ਫਰਿਆਦ ਉਹਨਾਂ ਨਾਲ ਗੇਮਾਂ ਖੇਡੀਆਂ, ਇਬਨ ਵਾਲਾ ਬੱਚੀ, ਹੋਰ ਵੱਡੇ ਬੜੇ ਵੱਡੇ ਵੱਡੇ ਜੇ ਮੈਂ ਨਾਮ ਲਵਾਂ ਨਾ ਤਾਂ khushi duggan, ਸੁਖਵੀਰ ਸਰਾਵਾਂ, ਭਾਰਤੀ ਟੀਮ ਦੀ ਕਪਤਾਨੀ ਕਰਨ ਵਾਲਾ ਉਹ ਖਿਡਾਰੀ, ਉਹਨਾਂ ਨਾਲ ਤੱਕ ਮੈਚ ਲੱਗੇ। ਪਰ ਘਰ ਦੀ ਜੋ ਕੰਡੀਸ਼ਨ ਹੈ ਅੱਜ ਉਹ ਇਹ ਹੈ ਕਿ ਆ ਬਿਲਕੁਲ ਛੱਪੜ ਦੇ ਨਾਲ ਘਰ ਆ, ਸ਼ਾਮਲਾਟ ਜ਼ਮੀਨ ਦੇ ਵਿੱਚ ਘਰ ਪੈਂਦਾ। ਤੇ ਜਿਹੜੀ ਹੈਰਾਨ ਕਰਦੀ ਹੈ ਨਾ ਚੀਜ਼ ਕਿ ਉਹ ਖਿਡਾਰੀ ਕਿ ਜਿਸ ਨੂੰ ਜੱਫਾ ਹੀ ਨਹੀਂ ਸੀ ਕੋਈ ਲੱਗਦਾ, ਉਹ ਖਿਡਾਰੀ ਕਿ ਜਿਸ ਨੂੰ ਫੜਨਾ ਬੜਾ ਔਖਾ ਹੁੰਦਾ ਸੀਗਾ, ਉਹ ਰੇਡਰ ਜਿਸ ਨੂੰ ਜਿਹੜਾ ਐਂ ਤਿਲਕ ਕੇ ਨਿਕਲ ਜਾਂਦਾ ਸੀ ਹੱਥਾਂ ਦੇ ਵਿੱਚੋਂ, ਵੱਡੇ ਵੱਡੇ ਰੇਡਰ ਜਿਹੜੇ ਜਾਫੀ ਸੀਗੇ ਉਹ ਵੀ ਹੈਰਾਨ ਸੀ ਵੀ ਇਸ ਨੂੰ ਫੜਾਂਗੇ ਤਾਂ ਫੜਾਂ ਕਿਵੇਂ। ਦੋ ਹਜ਼ਾਰ ਉੱਨੀ ਦੇ ਵਿੱਚ ਦਿੜਬਾ ਕੱਪ ਦੇ ਵਿੱਚ ਕਹਿੰਦੇ ਇੱਕ ਵੀ ਜੱਫਾ ਨਹੀਂ ਸੀ ਲੱਗਿਆ ਇਸ ਖਿਡਾਰੀ ਨੂੰ, ਤੇ ਅੱਜ ਉਹ ਖਿਡਾਰੀ ਬੋਰੀਆਂ ਢੋਂਦਾ, ਉਹ ਖਿਡਾਰੀ ਦਿਹਾੜੀਆਂ ਕਰਦਾ। ਤੇ ਅੱਜ ਬਾਈ ਮੇਰੇ ਨਾਲ ਬੈਠਾ, ਬਾਈ ਦੇ ਨਾਲ ਕਾਫੀ ਗੱਲਾਂ ਬਾਤਾਂ ਨੇ ਜਿਹੜੀਆਂ ਮੈਂ ਸਾਂਝੀ ਕਰਨਾ ਚਾਹੂੰਗਾ। ਤੇ ਖਾਸ ਕਰਕੇ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਗਰੀਬੀ ਕਿਸ ਤਰੀਕੇ ਦੇ ਨਾਲ, ਕਹਿੰਦੇ ਗਰੀਬੀ kabaddi ਕਹਿੰਦੇ ਕਦੇ ਗਰੀਬ ਦੀ ਨਹੀਂ ਹੋ ਸਕਦੀ, ਤੇ ਅੱਜ ਉਹਦੀ ਉਦਾਹਰਣ ਤੁਹਾਨੂੰ ਦਿਖਾਉਣ ਲੱਗਿਆ। ਬਾਈ ਮੇਰੇ ਨਾਲ। ਵੀਰੇ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਭਾਈ, ਪਹਿਲਾਂ ਧੰਨਵਾਦ ਕਰਦਾ ਤੁਹਾਡਾ ਇੱਥੇ ਆਉਣ 'ਤੇ, ਧੰਨਵਾਦ ਕਰਦਾ ਬਾਈ ਲੱਖੇ ਦਾ ਜਿਨ੍ਹਾਂ ਨੇ ਤੁਹਾਡੇ ਨਾਲ ਮਿਲਾਇਆ।
ਹੂੰ
ਹਾਂਜੀ ਬਾਈ।
ਸਿਹਤ ਵਧੀਆ ਬਾਈ?
ਹਾਂਜੀ ਹਾਂਜੀ ਭਾਈ ਠੀਕ ਹੈ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਉਮਰ ਕਿੰਨੀ ਹੋ ਗਈ ਬਾਈ?
ਉਮਰ ਮੇਰੀ ਹੈਗੀ ਉਨੱਤੀ ਕੁ ਸਾਲ ਜੀ।
ਉਨੱਤੀ ਸਾਲ ਦੀ ਉਮਰ ਹੋ ਗਈ।
ਹਾਂਜੀ ਹਾਂਜੀ।
kabaddi ਕਿਹੜੇ ਸਾਲ ਦੇ ਵਿੱਚ ਖੇਡਣੀ ਸ਼ੁਰੂ ਕੀਤੀ ਸੀ?
ਮੈਂ ਤੇਰਾਂ ਚੌਦਾਂ 'ਚ ਸ਼ੁਰੂ ਕੀਤੀ ਸੀ, ਬਾਰਾਂ ਤੇਰਾਂ ਇੱਥੇ ਜੀ।
ਬਾਰਾਂ ਤੇਰਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਪਹਿਲੀ ਵਾਰ ਫਿਰ ਕਿਹੜੀ ਵਜਨੀ kabaddi ਖੇਡੀ ਸੀ?
ਪਹਿਲੀ ਵਾਰ ਮੈਂ ਪਚਵੰਜਾ ਕਿੱਲੋ ਖੇਡੀ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਅਤੇ ਦੂ ਦੂਸਰਾ ਦੂਸਰਾ ਮੈਚ ਮੈਂ ਖੇਡਿਆ ਸੀਗਾ ਭਲੂਰ ਜਾ ਕੇ, ਉੱਥੇ ਪੈਂਹਠ ਕਿੱਲੋ 'ਚ ਖੇਡਿਆ ਸੀਗਾ।
ਅੱਛਾ। ਹੂੰ
ਜਾਣੀ ਮੈਂ ਵੇਟ ਨਹੀਂ ਦੇਖਿਆ ਸੀਗਾ, ਘੱਟ ਵੱਧ ਜਿੱਥੇ ਵੀ ਮੈਨੂੰ ਚੰਗਾ ਲੱਗਦਾ ਮੈਂ ਖੇਡ ਲੈਂਦਾ ਸੀ।
ਹੂੰ ਹੂੰ ਹੂੰ
ਪਝੱਤਰ ਕਿੱਲੋ ਵਜਨ ਸੀਗਾ, ਮੈਂ ਓਪਨ ਖੇਡਦਾ ਸੀਗਾ ਜੀ।
ਹੂੰ
ਜਦੋਂ ਮੇਰਾ ਪੈਂਹਠ ਕਿੱਲੋ ਵਜਨ ਸੀ, ਮੈਂ ਪਝੱਤਰ ਖੇਡਦਾ ਸੀਗਾ।
ਅੱਛਾ, ਯਾਨੀ ਤੁਸੀਂ ਆਪਣੇ ਵਜਨ ਤੋਂ ਵੱਧ ਖੇਡਦੇ ਸੀ।
ਹਾਂਜੀ ਹਾਂਜੀ ਹਾਂਜੀ, ਵੱਧ ਕੇ ਖੇਡਿਆ ਸੀ ਮੈਂ। ਜਦੋਂ ਮੈਂ ਓਪਨ ਖੇਡਦਾ ਸੀ, ਮੇਰਾ ਪਝੱਤਰ ਤੋਂ ਵਧਿਆ ਨਹੀਂ ਸੀ ਵੇਟ, ਇੰਨਾ ਹੀ ਹੁੰਦਾ ਸੀਗਾ ਜੀ।
ਹੂੰ
ਜਦੋਂ ਆਪਾਂ ਖੁਸ਼ੀ ਉਹਨਾਂ ਦੇ ਕੌਡੀਆਂ ਪਾਈਆਂ ਜੀ, ਪਝੱਤਰ ਕਿੱਲੋ ਦੇ ਵਜਨ ਦੀ ਪਾਈਆਂ ਜੀ।
ਅੱਛਾ। ਹੂੰ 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 ਅੱਛਾ, ਖੁਸ਼ੀ ਨੇ ਵੀ ਤੁਹਾਨੂੰ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਤੁਸੀਂ ਤਾਂ ਹੱਥ 'ਚ ਐਂ ਤਿਲਕ ਗਏ ਹੱਥ ਚੋਂ, ਤੇ ਹੋਰ ਵੀ ਕਾਫੀ ਵੱਡੇ ਵੱਡੇ ਸਿਤਾਰਿਆਂ ਦੇ ਨਾਲ ਤੁਹਾਡੇ ਮੈਚ ਲੱਗੇ ਨੇ।
ਹਾਂਜੀ ਹਾਂ ਹਾਂਜੀ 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 ਕਾਫੀ ਪਲੇਅਰਾਂ ਨਾਲ ਲੱਗੇ ਮੈਚ।
ਹੂੰ
ਹਾਂਜੀ, ਤਕੜੇ ਤਕੜੇ ਪਲੇਅਰਾਂ ਨਾਲ, ਜਿਵੇਂ ਬਈ ਲੱਖੇ ਹੋਣੀ ਹੁੰਦੇ ਸੀ ਸਰਾਵਾਂ ਵਾਲੇ, ਹਰਮਨ ਹੋਣੀ ਘੋਲੀ ਵਾਲੇ, ਸਾਰਿਆਂ ਨਾਲ ਮੈਚ ਲੱਗੇ ਜੀ।
ਹੂੰ
ਚਿਰਾਗ ਦੇ ਨਾਲ ਹੋਣਾ ਮੈਂ ਖੁਦ ਖੇਡਿਆ ਜੀ, ਜਿਵੇਂ ਆਪਣੇ ਮਈਆਂ ਵਾਲੇ ਚਿਰਾਗ ਦੀ ਹੋਣੀ, ਉਹਨਾਂ ਨਾਲ ਖੇਡਿਆ, ਬਾਈ ਫਰਿਆਦ ਉਹਨਾਂ ਨਾਲ ਖੇਡਿਆ, ਮੇਰੇ ਕੋਲ ਘਰੇ ਰਹਿ ਗਿਆ ਜੀ ਇੱਥੇ, ਮੇਰੇ ਨਾਲ ਪਿੰਡ ਖੇਡਣ ਆਏ ਸੀ ਇੱਥੇ।
ਹੂੰ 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 ਹੂੰ
ਹਾਂਜੀ ਹਾਂਜੀ, ਇਬਨ ਵਾਲਾ ਬਾਜੀ ਆਪਣੇ ਘਰੇ ਰਹਿ ਕੇ ਗਿਆ ਜੀ, ਨਾਲ ਫਰਿਆਦ ਮਲੂਕ ਅਲੀ।
ਇਹ ਬਰਨਾਲਾ ਬਚੀ ਵੀ ਆ ਕੇ ਗਿਆ, ਮਲੂਕ ਅਲੀ, ਇਹ ਤਿੰਨੇ ਆਏ ਸੀ।
ਹਾਂਜੀ ਹਾਂਜੀ, ਪਹਿਲੇ ਦਿਨ, ਹਾਂਜੀ, ਪਹਿਲੇ ਦਿਨ ਮੇਰੇ ਕੋਲ ਮੇਰੇ ਕੋਲ ਰਹਿ ਗਏ। ਦੂਸਰੇ ਦਿਨ ਕੋਟਲਾ ਮੀਰ ਸਿੰਘ ਵਾਲੇ ਮੈਚ ਸੀਗਾ, ਉੱਥੇ ਫਸਟ ਵਾਰੀ ਨਿਕਲਿਆ ਸੀਗਾ ਆਪਣਾ ਮਲੂਕ ਅਲੀ ਬੈਸਟ ਜੀ। ਅਤੇ ਉਸੋਂ ਤੀ ਤੀਸਰੇ ਦਿਨ ਖੇਡੇ ਸਿੰਘਾਂ ਵਾਲੇ ਇੱਥੇ, ਉੱਥੇ ਵੀ ਜਿੱਤ ਗਏ ਸੀ, ਉੱਥੇ ਫਸਟ ਸੀਗੇ।
ਹੂੰ ਟੋਟਲ ਕੁੱਲ ਬਾਈ ਜੇ ਹੈਪੀ ਬਾਈ ਜੇ ਆਪਾਂ ਕਹੀਏ ਵੀ ਕਿੰਨੇ ਕੁ ਸਾਲ ਫਿਰ ਤੁਸੀਂ kabaddi ਨੂੰ ਦਿੱਤੇ ਨੇ?
ਹਾਂਜੀ, ਮੈਂ ਖੇਡਿਆ ਜੀ ਸੱਤ ਅੱਠ ਸਾਲ ਖੇਡਿਆ।
ਸੱਤ ਸੱਤ ਅੱਠ ਸਾਲ ਤੁਸੀਂ।
ਹਾਂ, ਨਹੀਂ ਹੁਣ ਤੱਕ ਮੈਂ ਖੇਡਦਾ ਹੀ ਪੂਰੀ ਤਰ੍ਹਾਂ ਛੱਡੀ ਨਹੀਂ ਮੈਂ kabaddi, ਹੁਣ ਕਦੇ ਕਦੇ ਮਨ ਕਰਦਾ ਖੇਡ ਲੈਂਦਾ ਜੀ, ਪਰ ਉਹ ਗੱਲ ਨਹੀਂ ਬਣਦੀ, ਫਿਰ ਕੰਮ ਵੀ ਕਰਨਾ ਪੈਂਦਾ ਜੀ।
ਹੂੰ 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 ਬੇਬੇ ਤੁਸੀਂ ਆ ਜਾਓ ਨਾਲ, ਆ ਜਾਓ ਇੱਥੇ, ਇੱਥੇ ਆ ਜਾਓ ਮੇਰੇ ਨਾਲ,
ਹੂੰ। ਆ ਜੀ,
ਵੀ ਬਹੁਤ ਕੀਤੀ ਮੈਂ
ਆ ਜਾਓ, ਆ ਜਾਓ ਇੱਥੇ ਆ ਜਾਓ, ਇੱਥੇ ਆ ਕੇ ਆਪਾਂ ਬੈਠ ਕੇ ਗੱਲ ਕਰਦੇ ਹਾਂ, ਆ ਜਾਓ।
ਕਈ ਵਾਰ ਮੈਂ ਹਟ ਕੇ ਬਹਿ ਜਾਣਾ ਵੀ ਮੈਂ ਨਹੀਂ, ਮੈਂ ਹੁਣ ਨਹੀਂ ਖੇਡਣਾ ਮਾਤਾ, ਮੈਂ ਕੰਮ ਕਰ ਲੂੰਗਾ।
ਹੂੰ
ਇਹਨਾਂ ਨੇ ਕਹਿਣਾ ਕੋਈ ਨਾ ਪੁੱਤ ਤੂੰ ਖੇਡ, ਤੂੰ ਟੈਨਸ਼ਨ ਨਾ ਲੈ, ਕੋਈ ਨਾ ਖੇਡ ਤੂੰ।
ਹੂੰ ਹੂੰ ਹੂੰ
ਇੱਥੋਂ ਤੱਕ ਕਿ ਮੱਝ ਵੀ ਵੇਚਤੀ ਸੀ ਮੇਰੀ ਖਾਤਰ।
ਹੋਰ ਕੋਡੀ ਵੇਚੀ ਮੈਂ ਕਿਹਾ।
ਉਹ ਉਹ ਕਿੱਸਾ ਜ਼ਰੂਰ ਦੱਸੋ, ਕਿਉਂਕਿ ਉਹ ਮੈਂ ਵੀ ਸੁਣ ਕੇ ਹੈਰਾਨ ਸੀਗਾ। ਉਹ ਕੀ ਬੇਬੇ ਤੁਹਾਡੇ ਘਰ ਦੇ ਵਿੱਚ ਕੱਲੀ ਇੱਕੋ ਹੀ ਮੱਝ ਸੀ?
ਹਾਂਜੀ,
ਉਹ ਕੱਲੀ ਮੱਝ ਸੀ ਉਹ ਟਾਈਮ ਤੁਹਾਡੇ ਕੋਲ, ਹਨਾ?
ਹਾਂ ਹਾਂ, ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਹੋਇਆ ਕੀ ਸੀ, ਉਹ ਪੂਰੀ ਕਹਾਣੀ ਦੱਸੋ ਕੀ ਸੀ ਉਹ?
ਤੇ ਉਹ ਵੇਚਤੀ ਸੀ ਉਹ ਤੇ ਇਹਨੂੰ ਕੌਡੀ ਖਿਡਾਉਣ ਮਾਰੀ ਨੇ। ਮੈਂ ਕਿਹਾ ਚਲੋ ਵੀ ਜੇ ਸਿਰੇ ਲੱਗ ਜਾਵੇ।
ਅੱਛਾ,
ਤੇ ਉਹ ਪੁੱਤ ਉਦੋਂ ਫਿਰ ਮੇਰੇ ਫੋੜਾ ਹੋ ਗਿਆ ਤੇ ਤੁਹਾਡੇ ਚਾਚੇ ਦੇ ਉਹ ਹੋ ਗਿਆ ਦੂਜਾ ਉਹ ਦਰੰਗ ਜਿਹਾ ਹੋ ਗਿਆ ਐਂ, ਮੁੜ ਕੇ ਬਹੁਤ ਪੈ ਗਈ, ਫਿਰ ਵਿਚਾਰੇ ਨੂੰ ਹਟਣਾ ਪੈ ਗਿਆ।
ਫਿਰ ਕੰਮ ਤੇ ਲੱਗਣਾ ਪੈ ਗਿਆ।
ਓਹੋ। ਬੇਬੇ ਤੁਸੀਂ ਜਿਵੇਂ ਘਰ ਦਾ ਖਰਚਾ ਜਿਹੜਾ ਸੀਗਾ ਉਹ ਫਿਰ ਕੌਣ ਚੱਕਦਾ ਸੀ, ਕਿੱਥੋਂ ਆਉਂਦਾ ਸੀ ਘਰ ਦੇ ਵਿੱਚ ਖਰਚ, ਕਿਸ ਤਰੀਕੇ ਨਾਲ ਚੱਲਦਾ ਸੀ ਤੁਹਾਡਾ ਫਿਰ?
ਕੋਈ ਵੀ ਨਹੀਂ ਐਂ ਪੁੱਤ, ਬਸ ਉਵੇਂ ਢਿੱਲੀ ਜਿਹੀ ਸੀ, ਕੰਮ ਕਰਦੀ ਤੁਰੀ ਫਿਰਦੀ ਹੁੰਦੀ ਸੀਗੀ।
ਹੂੰ
ਵਿੱਚੇ ਫਿਰ ਭੇਡਾਂ ਵਾਲੇ ਵਿੱਚੇ ਉਹ ਜਾਂਦਾ ਸੀ ਦਿਹਾੜੀ ਵਿਚਾਰਾ।
ਅੱਛਾ।
ਐਂ ਪੁੱਤ ਟਾਈਮ ਪੂਰਾ ਹੌਲੀ ਹੌਲੀ ਫਿਰ ਕੁਛ ਆਰਾਮ ਆ ਗਿਆ, ਹੌਲੀ ਹੌਲੀ ਫਰਕ ਪੈ ਗਿਆ ਕੁਛ, ਫਿਰ ਵੀ ਪੁੱਤ ਉਹਨਾਂ ਨਹੀਂ ਠੀਕ।
ਹੂੰ ਹੂੰ
ਉਹ ਮੱਝ ਵੇਚਣ ਦਾ ਇਹ ਕਾਰਨ ਬਣਿਆ ਸੀਗਾ ਆਪਾਂ ਨੂੰ, ਮੈਂ ਨਾ ਰਾਜਿਆਂ ਨੇ ਮੈਂ ਖੇਡ ਰਿਹਾ ਸੀਗਾ ਟੂਰਨਾਮੈਂਟ, ਸਾਡਾ ਕੁਆਟਰ ਫਾਈਨਲ ਮੈਚ ਸੀਗਾ ਸਰਗੀਤ ਸਰਾਵਾਂ ਉਹਨਾਂ ਨਾਲ, ਉੱਥੇ ਮੈਂ ਵਧੀਆ ਖੇਡਿਆ ਪੂਰਾ ਜੀ।
ਹੂੰ ਹੂੰ
ਬਾਹਰੋਂ ਆਪਣਾ ਪਿੰਡੋਂ ਲਾਈਵ ਦੇਖਿਆ ਕਿਸੇ ਨੇ, ਲਾਈਵ ਦੇਖ ਕੇ ਉਹਨਾਂ ਨੇ ਮੈਨੂੰ ਤੀਜੇ ਚੌਥੇ ਦਿਨ ਕਿਸੇ ਨੇ ਫੋਨ ਕੀਤਾ ਵੀ ਹੈਪੀ ਨਾਲ ਮੇਰੀ ਗੱਲ ਕਰਵਾ ਦਿਓ।
ਠੀਕ ਹੈ।
ਅਤੇ ਉਹਨਾਂ ਦੇ ਘਰੇ ਮਾਤਾ, ਹੁਣ ਕਾਹਦੀ ਸ਼ਰਮ ਗੱਲ ਤੋਰੀ ਪਈ ਹੈ ਨਾ, ਉਹਨਾਂ ਦੇ ਘਰੇ ਮਾਤਾ ਕੰਮ ਕਰਦੀ ਹੁੰਦੀ ਸੀ ਅਤੇ ਉਹ ਕਹਿੰਦੇ ਵੀ ਸਾਡਾ,
ਅੱਛਾ, ਆਂਟੀ ਜੀ ਘਰਾਂ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ, ਘਰਾਂ ਦੇ ਵਿੱਚ ਕੰਮ ਕਰਦੇ ਜੀ।
ਅੱਛਾ।
ਕੰਮ ਕਰਕੇ ਲਿਆ ਕੇ ਮੈਂ ਵੇਟ ਕਰਦਾ ਹੁੰਦਾ ਸੀ ਮਾਤਾ ਕਦੋਂ ਕੰਮ ਕਰਕੇ ਆ ਕੇ ਰੋਟੀ ਮੈਨੂੰ ਲਿਆ ਕੇ ਦਊ ਅਤੇ ਖਾ ਕੇ ਮੈਂ ਖੇਡਣ ਜਾਊਂਗਾ।
ਅਤੇ ਉਹਨਾਂ ਨੇ ਦੇਖ ਲਿਆ, ਜਿਨ੍ਹਾਂ ਦੇ ਘਰੇ ਕੰਮ ਕਰਦੇ ਸੀ, ਉਹਨਾਂ ਦੀ ਕੁੜੀ ਨੇ ਬਾਹਰੋਂ ਵੀ ਇਹ ਖੇਡਦਾ ਹੈਪੀ ਆ, ਤਾਂ ਉਹਨਾਂ ਨੇ ਦੇਖ ਕੇ ਫੋਨ ਕੀਤਾ ਵੀ ਕੋਈ ਨਾ ਤੇਰਾ ਕਰਾਂਗੇ ਕੁਛ, ਵੀ ਤੂੰ ਤਕੜਾ ਹੋ ਤਕੜਾ ਹੋ ਜਾ।
ਬਾਹਰੋਂ ਫੋਨ ਆਇਆ ਤੁਹਾਨੂੰ?
ਬਾਹਰੋਂ ਫੋਨ ਆਇਆ ਜੀ।
ਅੱਛਾ।
ਅਤੇ ਮਾਤਾ ਨੂੰ ਮੈਂ ਦੱਸਿਆ, ਮਾਤਾ ਨੇ, ਮੈਂ ਕਿਹਾ ਪੈਸੇ ਤਾਂ ਮੇਰੇ ਕੋਲ ਹੈ ਨਹੀਂ, ਕਿਵੇਂ ਸੈੱਟ ਹੋਵਾਂਗੇ ਆਪਾਂ, ਵੀ ਖੁਰਾਕ ਕਿੱਥੋਂ ਖਾਧੀ ਜਾਣੀ ਹੈ। ਇਹਨਾਂ ਨੇ ਮੱਝ ਵੇਚਤੀ।
ਓਏ ਹੋਏ।
ਉਹ ਤੋਂ ਬਾਅਦ ਪੁੱਛਿਆ ਹੀ ਕੁਛ ਨਹੀਂ ਕਿਸੇ ਨੇ, ਫੋਨ ਵੀ ਨਹੀਂ ਆਇਆ ਦੁਬਾਰਾ ਜੀ।
ਹਾਂ।
ਫਿਰ ਜਦ ਬਾਈ ਮੱਝ ਵੇਚੀ ਤਾਂ ਉਹ ਪੈਸੇ ਇਕੱਠੇ ਹੋਏ, ਫਿਰ ਉਹ ਪੈਸੇ ਤਾਂ ਖਰਚੇ ਗਏ ਹੋਣਗੇ।
ਹਾਂਜੀ। ਖਰਚ ਖੁਰਾਕ ਖਾ ਗਿਆ ਜੀ ਮੈਂ। ਉਹ ਤੋਂ ਬਾਅਦ ਦੁਬਾਰਾ ਜਦੋਂ ਖੁਰਾਕ ਖਾ ਕੇ ਮੈਂ ਸੈੱਟ ਹੋ ਗਿਆ ਸੀ, ਪੂਰਾ ਸੈੱਟ ਹੋ ਗਿਆ ਸੀਗਾ ਮੈਂ, ਉਹ ਤੋਂ ਬਾਅਦ ਸੱਟ ਵੱਜ ਗਈ ਮੇਰੇ, ਫਿਰ ਘਰੇ ਬਹਿ ਗਿਆ ਜੀ।
ਸੱਟ ਕਿਹੜੀ ਕਿੱਥੇ ਵੱਜੀ ਹੋਈ ਤੁਹਾਡੇ?
ਮੇਰੀ ਕੂਹਣੀ ਫ੍ਰੈਕਚਰ ਹੋ ਗਈ ਸੀਗੀ ਜੀ।
ਅੱਛਾ, ਕਿਵੇਂ?
ਹਾਂਜੀ, ਬਾ ਉਹ ਪਲੇਅਰ ਤੋਂ ਠਿੱਬੀ ਲੱਗ ਗਈ ਸੀਗੀ ਭੱਜੇ ਜਾਂਦੇ ਤੋਂ ਮੇਰੇ ਅੱਗੇ, ਫਿਰ ਮੈਂ ਡੈਕ ਕੇ ਸੱਟ ਵੱਜ ਗਈ ਸੀ, ਵਜਨ ਆ ਗਿਆ ਸੀ ਮੇਰਾ ਕੂਹਣੀ 'ਤੇ।
ਅੱਛਾ। ਹੂੰ ਹੂੰ ਹੂੰ। ਹੁਣ ਤੁਸੀਂ ਹੁਣ ਤੁਸੀਂ ਕੰਮ ਕਾਰ ਕੀ ਕਰਦੇ ਹੋ? ਹੁਣ ਤੁਸੀਂ kabaddi ਨਹੀਂ ਖੇਡਦੇ?
Kabaddi ਮੈਂ ਖੇਡਦਾ ਨਹੀਂ, ਉੱਦਾਂ ਮੈਂ ਮੇਨ ਪ੍ਰੈਕਟਿਸ ਲਾ ਲੈਂਦਾ ਜੀ ਕਦੇ ਕਦੇ, ਉੱਦਾਂ ਗਰਾਊਂਡ ਚਲੇ ਜਾਂਦੇ ਹਾਂ ਜਦੋਂ ਮਨ ਕਰੇ ਖੇਡ ਵੀ ਆਉਣਾ ਹੁੰਦਾ ਮੈਂ।
ਹੂੰ ਹੂੰ।
ਪਰ ਮੈਂ ਜ਼ਿਆਦਾਤਰ ਹੁਣ ਮੈਂ ਕੰਮ ਕਰਦਾ ਜੀ ਮੋਗੇ ਫੋਕਲ ਪੁਆਇੰਟ 'ਚ, ਉੱਥੇ ਸਾਰੇ ਵਧੀਆ ਵਾ, ਮੈਨੂੰ ਪਿਆਰ ਕਰਦੇ, ਚਲੋ ਮੈਂ ਕੰਮ ਕਰਦਾ ਉੱਥੇ, ਮਿਲ ਜਾਂਦੇ ਕੋਈ ਚਾਰ ਸੌ ਪੰਜ ਸੌ ਦਿਹਾੜੀ, ਉਹਦੇ ਨਾਲ ਗੁਜ਼ਾਰਾ ਹੁੰਦਾ ਜੀ ਆਪਣਾ।
ਬਾਈ ਕਦੇ ਵੀ ਤੁਸੀਂ ਮੈਦਾਨ ਦੇ ਵਿੱਚ ਆਪਣੀਆਂ ਰੇਡਾਂ ਪਾਉਂਦੇ ਹੁੰਦੇ ਸੀ ਹਨਾ, ਹੈਪੀ ਮੱਲੀਆਂ ਵਾਲਾ, ਹਜੇ ਤਾਂ ਵੀਡੀਓ ਦੇਖੀ ਆਪਾਂ, ਹੈਪੀ ਮੱਲੀਆਂ ਵਾਲਾ, ਮੱਲੀਆਂ ਵਾਲਾ ਹੈਪੀ ਆ ਗਿਆ,
ਹਾਂਜੀ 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 ਹਾਂਜੀ
ਹਾਂ ਪੁੱਤ।
ਇਸ ਤਰੀਕੇ ਦੇ ਨਾਲ ਤੁਹਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਬੁਲਾ ਕੇ ਹਨਾ ਉੱਥੇ ਤੁਹਾਨੂੰ ਪੇਸ਼ ਕੀਤਾ ਜਾਂਦਾ ਸੀ, ਤੁਹਾਡੇ
ਹਾਂਜੀ ਹਾਂਜੀ।
ਹੁਣ ਪੁੱਤ ਗਰੀਬੀ ਵੱਲੋਂ ਹੀ ਨਹੀਂ ਪਾ ਖੇਡਦਾ ਗਾ, ਨਹੀਂ ਤਾਂ ਖੇਡਣਾ ਸ਼ੁਰੂ ਫੇਰ ਕਰ ਲਵੇ।
ਸਨਮਾਨ ਹੁੰਦੇ ਸੀਗੇ। ਫਿਰ ਹੁਣ ਹੁਣ ਤੁਸੀਂ ਉਹੀ ਰੇਡ ਛੱਡ ਕੇ, ਉਹ ਮੈਦਾਨ ਛੱਡ ਕੇ ਹੁਣ ਬੋਰੀਆਂ ਢੋਣੀਆਂ ਪੈਂਦੀਆਂ ਨੇ, ਫਿਰ ਕਿਵੇਂ ਦਾ ਲੱਗਦਾ ਬਈ?
ਔਖਾ ਤਾਂ ਲੱਗਦਾ ਜੀ, ਰੋਣ ਤਾਂ ਆਉਂਦਾ ਦੇਖ ਕੇ ਮੈਂ ਜਦੋਂ ਪਲੇਅਰਾਂ ਨੂੰ ਨਾਲ ਦੇ ਨੂੰ ਖੇਡਦੇ ਵੇਖਦੇ ਹਾਂ, ਦੁੱਖ ਤਾਂ ਹੁੰਦਾ ਜੀ ਵੀ ਮੈਂ ਵੀ ਖੇਡਦਾ ਹੁੰਦਾ ਇਹਨਾਂ ਨਾਲ।
ਦੱਬ ਲੈਂਦੀ ਆ ਬਈ ਗਰੀਬੀ ਗੇਮ?
ਦੱਬ ਲੈ।
ਪੂਰਾ ਦੱਬ ਲੈਂਦੀ ਹੈ ਜੀ।
ਕਦੇ ਹੋਇਆ ਨਹੀਂ ਬਈ ਵੀ ਕਿਸੇ ਤੁਹਾਡੇ ਨਾਲ ਜਿਹੜੇ ਖਿਡਾਰੀ ਖੇਡੇ ਨੇ, ਕਈਆਂ ਦਾ ਬਹੁਤ ਵਧੀਆ ਨਾਮ ਆ, ਵੀ ਉਹਨਾਂ ਤੋਂ ਥੋੜੀ ਬਹੁਤ ਮਦਦ ਮੰਗ ਲਈ, ਕਿਉਂਕਿ ਇੱਕੋ ਹੀ ਗੇਮ ਦੇ ਹੋ ਤੁਸੀਂ, ਮਦਦ ਕਰ ਦਿੰਦੇ ਨੇ ਕਿ ਨਹੀਂ ਇੱਕ ਦੂਜੇ ਦੀ?
ਹਾਂਜੀ। ਨਹੀਂ ਭਾਜੀ, ਨਹੀਂ ਭਾਈ, ਕੋਈ ਨਹੀਂ ਕਰਦਾ ਬਾਅਦ 'ਚੋਂ, ਇਹ ਤਾਂ ਫੋਨ ਵੀ ਨਹੀਂ ਚੱਕਦੇ।
ਅੱਛਾ, ਇਹ ਵੀ ਹੋਇਆ।
ਹਾਂਜੀ ਹਾਂਜੀ, ਜਦੋਂ ਮਾੜਾ ਹੋ ਜਾਂਦਾ ਬੰਦਾ ਫਿਰ ਕੌਣ ਪੁੱਛਦਾ ਜੀ।
ਹਾਂ।
ਇੱਥੇ ਮੇਲਾ ਲੱਗਿਆ ਹੁੰਦਾ ਜੀ, ਮਾਤਾ ਕੋਲ ਸਾਰੇ ਆਉਂਦੇ ਹੁੰਦੇ ਜਦੋਂ ਮੈਂ ਖੇਡਦਾ ਹੁੰਦਾ ਸੀਗਾ,
ਅੱਛਾ, ਬੇਬੇ ਤੁਹਾਡੇ ਕੋਲੇ ਆਉਂਦੇ ਹੁੰਦੇ ਸੀ ਇੱਥੇ?
ਸਾਰੇ ਪਲੇਅਰ ਆਉਂਦੇ।
ਆਹੋ ਪੁੱਤ, ਇਹਦੇ ਨਾਲ ਅਹ, ਮੁੰਡੇ ਦੇ ਆਉਂਦੇ ਹੁੰਦੇ ਸੀਗੇ।
ਅੱਛਾ।
ਸਵੇਰੇ ਸੁਬਾਹ ਹੀ ਆ ਜਾਣਾ ਵੀ ਚੱਲੀਏ ਖੇਡਣ।
ਜਾਂ ਹੁਣ ਤੱਕ ਮੇਰੇ ਨਾਲ ਖੜ੍ਹੇ ਇੱਕ ਮਨਪ੍ਰੀਤ ਰਾਜਣ ਤੋਂ ਮੁੰਡਾ, ਉਹਨਾਂ ਨਾਲ ਮੈਂ ਖੇਡਿਆ ਪਝੱਤਰ ਕਿੱਲੋ ਵਜਨ, ਉਹ ਮੇਰੇ ਨਾਲ ਖੜ੍ਹਿਆ ਗਾ।
ਹੂੰ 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 ਹੂੰ
ਅਤੇ ਜਾਂ ਇੱਕ ਦੋ ਬੰਦੇ ਹੋਰ ਆ ਜੀ, ਜਿਵੇਂ ਜਾਂ
ਹੂੰ।
ਕਿਤੇ ਪੁੱਤ ਬੜਾ ਹੌਲ ਜਿਹਾ ਉੱਠਦਾ, ਕਹਿ ਦਿੰਦੀ ਆ ਨਾਲ ਦੇ ਖੇਡੀ ਜਾਂਦੇ, ਮੇਰਾ ਪੁੱਤ ਹਟ ਗਿਆ।
ਚੱਕ ਭਾਈ ਦੀ ਟੀਮ 'ਚ ਮੈਂ ਖੇਡਦਾ ਹੁੰਦਾ ਸੀਗਾ, ਉਹ ਕਰ ਲੈਂਦੇ ਕਦੇ ਕਦੇ ਫੋਨ।
ਅੱਛਾ, ਤੁਹਾਨੂੰ ਐਂ ਹੋ ਜਾਂਦਾ ਬੇਬੇ ਹੈ,
ਹਾਂ ਪੁੱਤ, ਕਦੇ ਕਦੇ ਤਾਂ ਮੈਨੂੰ ਬਾਹਲਾ ਹੀ ਰੋਸ ਜਿਹਾ ਆਉਂਦਾ।
ਹੌਲ ਉੱਠਦਾ ਹੈ?
ਹਾਂਜੀ, ਤੇ ਕਿਤੇ ਕਿਤੇ ਉਹ ਕਹਿ ਦਿੰਦੀ ਆ ਵੀ
ਹੁਣ ਤਾਂ ਮੈਂ ਮੈਚ ਹੀ ਨਹੀਂ ਦੇਖਦਾ ਭਾਈ, ਮੁੜ ਕੇ ਮੈਚ ਦੇਖ ਕੇ ਹੋਰ ਹੀ ਹੁੰਦਾ।
ਹੁੰਦਾ ਆ ਨਾ
ਹੂੰ।
ਉਹ ਕਿਉਂ?
ਪੁੱਤ, ਵੇਖਿਆ ਨਾ ਕਰ, ਰਹਿਣ ਦੇ ਕਰ।
ਉਹ ਦੁੱਖ ਜਿਹਾ ਲੱਗਦਾ ਕਿ ਨਾਲ ਪਲੇਅਰ ਖੇਡੀ ਜਾਂਦੇ ਆ ਨਾਲ ਦੇ ਸਾਰੇ।
ਹੂੰ।
ਤੁਸੀਂ ਇੱਕ ਜ਼ਿਕਰ ਦੱਸ ਰਹੇ ਸੀ ਬਾਈ ਵੀ ਉਹ ਸ਼ਾਇਦ ਤੁਹਾਡੇ ਘਰਦਿਆਂ ਨੂੰ ਵੀ ਨਹੀਂ ਪਤਾ, ਤੁਸੀਂ ਮੈਨੂੰ ਗੱਲ ਦੱਸੀ ਜਿਹੜੀ ਵੀ ਮੈਂ ਸਵੇਰੇ ਮੈਚ ਖੇਡਦਾ ਸੀਗਾ ਤੇ ਰਾਤ ਨੂੰ ਆ ਕੇ ਮੈਂ ਕਈ ਵਾਰ ਰੋਂਦਾ ਹੁੰਦਾ ਸੀ।
ਜੀ ਜਿਹਾ ਕਰਦਾ। ਰਾਤ ਨੂੰ ਮੈਂ ਰੋਣ ਲੱਗ ਜਾਂਦਾ ਰਜਾਈ 'ਚ ਪਿਆ ਵੀ ਮੇਰਾ ਪਤਾ ਨਹੀਂ ਕੀ ਬਣਨਾ ਅੱਗੇ।
ਆ ਵੀ ਹੁਣ ਹੈ ਨਹੀਂ ਕੋਈ ਕੰਮ।
ਤਕੜਾ ਤਾਂ ਹੁੰਦਾ ਸੀਗਾ ਮੈਂ, ਤਕੜਾ ਖੇਡ ਕੇ ਵੀ ਹ- ਹਾਰ ਜਾਣਾ ਜਦੋਂ, ਜਾਂ ਜਾ ਪੱਖੋਂ ਹਾਰ ਜਾਣਾ ਜਾਂ ਖਾਲੀ ਹੱਥ ਮੁੜ ਆਉਣਾ ਉੱਧਰੋਂ।
ਹੋਇਆ ਕਈ ਵਾਰ ਵੀ ਖਾਲੀ ਹੱਥ ਮੁੜ ਗਏ?
ਬਹੁਤ ਵਾਰੀ ਹੋਇਆ ਜੀ, ਬਹੁਤ ਵਾਰੀ। ਅਤੇ ਉੱਦਾਂ ਫਿਰ ਰੋਣ ਲ- ਰੋਣ ਆ ਜਾਂਦਾ ਸੀ ਵੀ ਹੁਣ ਕੀ ਬਣੂਗਾ ਅੱਗੇ, ਫਿਊਚਰ ਵੀ ਹੈ ਨਾ, ਪੜ੍ਹੇ ਵੀ ਨਹੀਂ ਗੇ ਖੇਡ ਦੀ ਖਾਤਰ।
ਪੜ੍ਹੇ ਕਿੰਨੇ ਹੋ ਬਾਈ ਤੁਸੀਂ?
ਮੈਂ ਪਲੱਸ ਟੂ ਆ ਵੈਸੇ ਤਾਂ ਜੀ, ਉਦੋਂ ਗਾਂਹ ਨਹੀਂ ਫਿਰ ਮੈਂ ਹੋਇਆ।
ਹੂੰ
ਜ਼ੋਰ ਤਾਂ ਇਹਨਾਂ ਨੇ ਬਹੁਤ ਲਾਇਆ ਗਾ ਜੀ, ਚਲੋ ਪੜ੍ਹ ਲੂਗਾ, ਖੇਡਣ ਵਾਲੇ ਜ਼ਿਆਦਾ ਧਿਆਨ ਸੀਗਾ ਜੀ, ਪੜ੍ਹਾਈ ਵੱਲ ਹੋਇਆ ਹੀ ਨਹੀਂ ਗਿਆ ਉਦੋਂ।
ਹੂੰ ਫਿਰ ਹੁਣ ਇੱਕ ਜਿਹੜੀ ਚੀਜ਼ ਮੈਂ ਦੇਖ ਰਿਹਾ ਬਾਈ, ਤੁਹਾਡੇ ਜਿਵੇਂ ਤੁਹਾਡਾ ਬਾਥਰੂਮ ਆ, ਬਾਥਰੂਮ ਦੇ ਤੁਸੀਂ ਦਰਵਾਜ਼ਾ ਵੀ ਨਹੀਂ ਲਾਇਆ ਹੋਇਆ, ਯਾਨੀ ਉਹ ਪਰਦਾ ਹੀ ਪਰਦੇ ਨਾਲ ਤੁਸੀਂ ਸਾਰਦੇ ਹੋ।
ਹਾਂਜੀ
ਹੁਣ ਘਰ ਦੇ ਵਿੱਚ ਧੀਆਂ ਭੈਣਾਂ ਵੀ ਨੇ, ਫਿਰ ਔਖਾ ਨਹੀਂ ਲੱਗਦਾ ਬਾਈ ਵੀ ਚਲੋ ਥੋੜੀ ਬਹੁਤ ਤੰਗੀ ਕੱਟ ਕੇ ਵੀ ਆਪਾਂ ਦਰਵਾਜ਼ਾ ਕਰਾਈਏ ਸੈੱਟ, ਕਿ ਹਜੇ ਹੱਥ ਤੋਂ ਬਾਹਰ ਆ?
ਹਾਂਜੀ। ਔਖਾ ਤਾਂ ਔਖਾ ਤਾਂ ਹੈਗਾ ਭਾਈ, ਹੌਲੀ ਹੌਲੀ ਚਲੋ ਮਹਾਰਾਜ ਨੇ ਚਾਹਿਆ ਹੋ ਜਾਊਗਾ, ਸਭ ਕੁਛ ਹੋ ਜਾਊਗਾ।
ਹੂੰ
ਕਿਉਂਕਿ ਇਕੱਲਾ ਬੰਦਾ ਜੀ ਹੁਣ, ਮੰਮੀ ਆ ਡੈਡੀ ਆ, ਅਤੇ ਇਹਨਾਂ ਨੂੰ ਚਾਰ ਪੰਜ ਜਣੇ ਮਗਰ ਆ ਜੀ, ਖਾਣ ਪੀਣ ਦਾ, ਖੁਰਾਕ ਦਾ, ਉਹ ਖਰਚੇ ਦਾ ਔਖਾ ਘਰ ਦਾ।
ਹੂੰ ਹੂੰ ਹੁਣ ਕਮਾਉਣ ਵਾਲੇ ਇਕੱਲੇ ਤੁਸੀਂ ਹੋ?
ਹਾਂਜੀ, ਕਮਾਉਣ ਵਾਲਾ ਇਕੱਲਾ ਮੈਂ ਹੀ ਹਾਂ ਜੀ, ਇਸੇ ਕਰਕੇ kabaddi ਛੱਡੀ ਜੀ।
ਤੁਸੀਂ ਚਾਰ ਸੌ ਪੰਜ ਸੌ ਜਿਹੜੀ ਤੁਹਾਡੀ ਦਿਹਾੜੀ ਬਣਦੀ ਆ ਰੇਣ, ਉਹਦੇ ਸਿਰ ਤੇ ਤੁਹਾਡਾ ਘਰ ਚੱਲਦਾ।
ਹਾਂਜੀ, ਉਹਦੇ ਸਿਰ 'ਤੇ ਚੱਲਦਾ ਜੀ।
ਤੇ ਤੁਹਾਡੇ ਇੱਥੇ ਹੋਰ ਘਰ ਦੇ ਵਿੱਚ ਜੀ ਕਿੰਨੇ ਨੇ ਟੋਟਲ?
ਟੋਟਲ ਜੀ ਮੰਮੀ ਡੈਡੀ ਆ, ਮ- ਮੇਰੀ ਵਾਈਫ ਆ, ਬੱਚਾ ਵਾ।
ਹੂੰ
ਹਾਂਜੀ, ਤੇ ਮੇਰੇ ਬ੍ਰਦਰ ਸੀ, ਉਹ ਪਹਿਲਾਂ ਤੋਂ ਹੀ ਅਲੱਗ ਹੋ ਗਏ ਸੀਗੇ।
ਠੀਕ ਹੈ।
ਹਾਂਜੀ।
ਤੇ ਹੁਣ ਬਾਈ ਜਿਵੇਂ ਹੁਣ ਤੁਸੀਂ ਦੱਸਿਆ ਵੀ ਤੁਸੀਂ ਮੈਦਾਨ 'ਚ ਗੇਮ ਨਹੀਂ ਦੇਖਣ ਜਾਂਦੇ, ਪਰ ਕਹਿੰਦੇ ਕੌਡੀ ਦਾ ਕੀੜਾ ਐਸਾ ਬਈ ਕਦੇ ਰਹਿੰਦੀ ਉਮਰ ਤੱਕ ਮਰਦਾ ਨਹੀਂ।
ਨਹੀਂ, ਮਰਦਾ ਤਾਂ ਹੈ ਨਹੀਂ ਗਾ ਜੀ। ਮੈਂ ਪਿੱਛੇ ਖੇਡਿਆ ਸੀਗਾ ਇੱਕ ਟੂਰਨਾਮੈਂਟ, ਵਧੀਆ ਖੇਡਿਆ ਵੈਸੇ, ਅਤੇ ਦੁਬਾਰਾ ਫਿਰ ਨਹੀਂ ਆਪਣੀ ਜੇਬ ਨਹੀਂ ਭਾਰ ਝੱਲਦੀ ਜੀ, ਔਖਾ, ਖੁਰਾਕ ਵੀ ਖਾਣੀ, ਫਿਰ ਘਰ ਦਾ ਵੀ ਚਲਾਉਣਾ ਜੀ।
ਹੂੰ ਕਦੇ ਹੋਇਆ ਵੀ ਘਰਦਿਆਂ ਤੋਂ ਹੁਣ ਵੀ ਕਦੇ ਓਹਲੇ ਪਰੇ ਹੋ ਕੇ ਮਨ ਹੌਲਾ ਕਰ ਲਿਆ ਹੋਵੇ ਤੇ ਯਾਦ ਕਰ ਲਿਆ ਹੋਵੇ ਉਹ ਟਾਈਮ ਵੀ ਜਦ Happy Malliyan Happy Malliyan ਹੁੰਦੀ ਸੀ?
ਉਹ ਤਾਂ ਮੈਚ ਦੇਖ ਲਈਦੀ ਆ ਭਾਈ, ਫੋਨ 'ਚ ਰੱਖੇ ਹੋਏ ਆ, ਵੇ- ਵੇਖ ਲਈਦੀ ਆ, ਮਨ ਤਾਂ ਹੁੰਦਾ ਹੀ।
ਅੱਛਾ, ਕੋਈ kabaddi ਦਾ ਪ੍ਰਮੋਟਰ ਕਿਸੇ ਨਾਲ ਤੁਸੀਂ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼ ਕੀਤੀ?
ਭਾਈ ਹੈਗੇ ਆ, ਮੈਂ ਪਿੰਡੋਂ ਮੇਰੇ ਨਾਲ ਸਪੋਰਟ ਕਰਦੇ ਸੀ, ਇੱਕ ਆਪਣੀ ਕੁੜੀ ਆ ਇੱਥੋਂ ਲੁ- ਲੁਧਿਆਣੇ ਮੈਰਿਜ ਹੋਈ ਉਹਨਾਂ ਦੀ, ਉਹ ਕਰਦੇ ਸੀ, ਕਾਫੀ ਸਪੋਰਟ ਕੀਤੀ ਉਹਨਾਂ ਨੇ ਮੇਰੀ, ਨੂੰ ਰਿੰਗ ਵੀ ਪਾਈ ਸੀ ਸੋਨੇ ਦੀ ਉਹਨਾਂ ਨੇ, ਅਤੇ ਹਾਂਜੀ ਖੁਰਾਕ ਵੀ ਦੇ ਦਿੰਦੇ ਸੀ ਮੈਨੂੰ, ਪਰ ਜ਼ਿਆਦਾ ਕਿਹਾ ਨਹੀਂ ਜਾਂਦਾ ਉਹਨਾਂ ਨੂੰ।
ਹੂੰ ਅੱਛਾ
ਇੱਕ ਆਪਣੇ ਤਰਸੇਮ ਗਿੱਲ ਆ ਜੀ ਕੈਲਗਰੀ ਤੋਂ, ਉਹ ਵੀ ਕਰਦੇ ਰਹੇ ਹੈਲਪ, ਉਹ ਫਿਰ ਵਾਰ-ਵਾਰ ਨਹੀਂ ਕਿਹਾ ਜਾਂਦਾ ਜੀ ਉਹਨਾਂ ਨੂੰ, ਹੈ ਨਾ, ਜਿੰਨਾ ਕੁ ਹੈਲਪ ਕਰ ਦਿੰਦੇ ਆਪਣੇ ਆਪ ਕਰ ਦਿੰਦੇ ਆ।
ਅੱਛਾ। ਹੂੰ ਹੂੰ ਹੂੰ
ਹੁਣ ਵੀ ਆਏ ਸੀ ਪਿੱਛੇ, ਦੇ ਕੇ ਗਏ ਕੁਛ ਕੁ ਵੀ ਚਲੋ ਤੂੰ ਖਾ ਪੀ ਲਈ, ਖੁਰਾਕ ਖਰੂਕ ਨੂੰ ਪੈਸੇ, ਚਲੋ ਮੈਂ ਮ- ਉਹਨਾਂ ਕੁ ਕਰਕੇ ਮੈਂ ਗਰਾਊਂਡ ਚਲਾ ਜਾਂਦਾ ਜੀ, ਪਰ ਪੂਰੀ ਨਹੀਂ ਹੈਲਪ ਹੁੰਦੀ ਵੀ ਜਿੰਨਾ ਕੁ ਆਪਾਂ ਖੇਡਣ ਜੋਗਾ ਨਹੀਂ ਹੋ ਜਾਂਦਾ।
ਹੂੰ ਹੂੰ ਕਦੇ ਐਂ ਹੋਇਆ ਵੀ ਮੈਚ 'ਚ ਕੁਛ ਨਾ ਬਣਿਆ ਹੋਵੇ ਤੇ ਘਰੇ ਰੋਟੀ ਵੀ ਨਾ ਪੱਕੀ ਹੋਵੇ?
ਹਾਂ, ਤਾਂ ਬਹੁਤ ਵਾਰੀ ਹੋਇਆ ਜੀ,
ਹੋ ਜਾਂਦਾ ਰਿਹਾ।
ਹੋ ਜਾਂਦਾ ਰਿਹਾ ਜੀ।
ਜਦ ਬੇ
ਬਾਪੂ ਪਹਿਲਾਂ ਤੋਂ ਬਿਮਾਰ ਸੀਗਾ ਜੀ ਅਤੇ ਮਾਤਾ ਨੇ ਸਿਰ 'ਤੇ ਚੱਲਦਾ ਸੀ ਸਾਰਾ। ਜੇ ਮੈਂ ਖੇਡਣ ਜਾਂਦਾ ਸੀਗਾ ਫਿਰ ਜਾਣੀ ਦੀ ਮਾਤਾ ਦੇ ਸਿਰ 'ਤੇ ਗੁਜ਼ਾਰਾ ਸੀ, ਚਾਹੇ ਦਿਹਾੜੀ ਹੁੰਦੀ ਸੀ ਅਤੇ ਚਾਹੇ ਖੇਡਿਆ ਜਾਣਾ ਸੀਗਾ, ਇੱਕ ਕੰਮ ਹੀ ਹੋਣਾ ਸੀਗਾ ਜੀ। ਕਿਉਂਕਿ ਫਿਰ ਨਿਰ ਮਾਤਾ ਕੰਮ ਕਰਨ ਜਾਂਦੀ ਸੀ, ਫਿਰ ਐਂ ਚੰਗਾ ਨਹੀਂ ਲੱਗਦਾ ਸੀਗਾ ਜੀ, ਤਾਂ ਕਰਕੇ ਮੈਂ ਛੱਡ ਕੇ ਹਟ ਗਿਆ।
ਮੈਂ ਸੁਣਿਆ ਤੁਸੀਂ ਜਦ ਤੁਹਾਡਾ ਮੈਚ ਵੀ ਹੁੰਦਾ ਸੀ, ਤੁਸੀਂ ਇੱਕ ਦੋ ਦਿਨ ਪਹਿਲਾਂ ਦਿਹਾੜੀਆਂ ਲਾਉਣੀਆਂ ਸੀ ਵੀ ਪੈਸੇ ਇਕੱਠੇ ਹੋ ਜਾਣ ਫਿਰ ਮੈਂ ਮੈਚ ਖੇਡੂੰਗਾ।
ਹਾਂਜੀ ਹਾਂਜੀ ਹਾਂਜੀ
ਹਾਂਜੀ।
ਜ਼ਿਆਦਾਤਰ ਹੁੰਦਾ ਹੀ ਇੱਦਾਂ ਹੀ ਸੀਗਾ ਜੀ। ਫਿਰ ਪੈਸੇ ਇਕੱਠੇ ਕਰਨੇ ਹੁੰਦੇ ਸੀਗੇ, ਪਤਾ ਹੁਣ ਅਗਾਂਹ ਟੂਰਨਾਮੈਂਟ ਆ ਜਾਂ ਪਿੰਡ ਟੂਰਨਾਮੈਂਟ ਹੁੰਦਾ ਸੀਗਾ, ਫਿਰ ਤਾਂ ਮੈਂ ਮਹੀਨਾ ਮਹੀਨੇ ਲਾ ਦਿੰਦਾ ਸੀ ਵੀ ਮੈਂ ਤਿਆਰੀ ਕਰਨ ਵਾਸਤੇ ਦਿਹਾੜੀਆਂ, ਵੀ ਮੈਂ ਪੈ ਖੇਡਣਾ ਨਹੀਂ।
ਹੂੰ। ਅੱਛਾ, ਕੰਮ ਕੀ ਕਰਦੇ ਹੁੰਦੇ ਸੀ ਫਿਰ ਦਿਹਾੜੀ 'ਚ?
ਕੰਮ ਕਿਤੇ ਮਿਸਤਰੀਆਂ ਲੱਗ ਜਾਂਦਾ ਹੁੰਦਾ ਸੀਗਾ ਜੀ ਅਤੇ ਬਸ ਇੱਦਾਂ ਹੀ ਮਿਸਤਰੀਆਂ ਨਾਲ ਲੱਗ ਜਾਂਦਾ ਹੁੰਦਾ ਸੀ।
ਹੂੰ। ਆਹੀ ਕੰਮ ਸੀ।
ਹਾਂਜੀ, ਆਹੀ ਕੰਮ ਸੀਗਾ। ਹੁਣ ਮੈਂ ਫੋਕਲ ਬੈਂਡ 'ਚ ਕੰਮ ਕਰਦਾ, ਉੱਥੇ ਹੈ ਤਾਂ ਵਧੀਆ ਵਾ ਬੰਦੇ ਸਾਰੇ, ਅਤੇ ਵੈਸੇ ਮੈਨੂੰ ਜੇ ਮੈਂ ਕਹਿ ਦਿੰਦਾ ਸੀ ਖੇਡਣ ਨੂੰ ਟਾਈਮ ਦੇ ਵੀ ਦਿੰਦੇ ਸੀਗੇ, ਚੱਲ ਤੂੰ ਖੇਡਿਆ,
ਹੂੰ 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 ਹੂੰ।
ਪਰ ਸਰਦਾ ਨਹੀਂ ਜੀ ਇੱਦਾਂ ਨਾ।
ਹੁਣ ਜੋ ਮੈਂ ਘਰ ਦੇ ਹਾਲਾਤ ਦੇਖ ਰਿਹਾ ਬਾਈ, ਵੀ ਜਿਸ ਜਗ੍ਹਾ ਤੇ ਬੈਠੇ ਜਗ੍ਹਾ ਵੀ ਸ਼ਾਮਲਾਟ ਹੈ,
ਹਾਂਜੀ, ਸ਼ਾਮਲਾਟ ਹੈ ਜੀ।
ਤੇ ਇੱਥੇ ਬਾਈ ਜੇ ਮੈਂ ਘਰ ਅੰਦਰ ਵੀ ਦੇਖਿਆ ਵੀ ਤੁਸੀਂ ਜਿਹੜੇ ਘਰ 'ਚ ਤੇੜ ਆਈ ਹੋਈ ਹੈ, ਉਹ ਹਜੇ ਕਿੰਨੇ ਕੁ ਚਿਰ ਪਹਿਲਾਂ ਪਾਇਆ ਘਰ?
ਹਾਂਜੀ ਹਾਂਜੀ
ਉਹ
ਉਹਨੂੰ ਹੋਏ ਆ ਜੀ ਕੋਈ ਚਾਰ ਕੁ ਸਾਲ ਹੋਏ ਪਹਿਲਾਂ।
ਚਾਰ ਸਾਲ ਪਹਿਲਾਂ ਕਮਰੇ ਪਾਇਆ, ਤੇ ਫਿਰ ਤੇੜ ਇੰਨੀ ਛੇਤੀ ਆ ਗਈ ਇਹ?
ਹਾਂਜੀ, ਚਾਰ ਸਾਲ ਪਹਿਲਾਂ ਪਾਏ। ਉਹ ਛੱਪੜ ਦਾ ਕਰਕੇ ਬਹਿ ਗਿਆ ਜੀ ਥੱਲੇ,
ਹੂੰ।
ਪੋਲਾ ਸੀਗਾ ਪਾਣੀ ਦਾ ਕਰਕੇ ਜੀ, ਨਿਉਂ ਚ ਆਪਾਂ ਚਲਿਆ ਗਿਆ ਜੀ।
ਉਹ ਨਿਆਂ ਚਲ ਗਿਆ। ਬੇਬੇ ਤੁਹਾਡਾ ਮਨ ਕਰਦਾ ਵੀ ਤੁਹਾਡਾ ਮੁੰਡਾ ਦੁਬਾਰਾ ਫੇਰ ਖੇਡੇ?
ਹਾਂ ਪੁੱਤ, ਕਰਦਾ ਮਨ।
ਹੂੰ।
ਹਾਂ ਹਾਂ।
ਕਿਹਾ ਨਹੀਂ ਕਦੇ ਫਿਰ ਬਾਈ ਹੈਪੀ ਤੂੰ ਖੇਡ ਜਾ ਕੇ, ਕੋਈ ਗੱਲ ਨਹੀਂ?
ਤੇ ਨਹੀਂ ਪੁੱਤ, ਕਹਿੰਦੀ ਕੋਈ ਨਹੀਂ ਹੁਣ ਮੈਂ।
ਜ਼ਿਆਦਾਤਰ ਪਹਿਲਾਂ ਐਂ ਹੋ ਜਾਂਦਾ ਸੀਗਾ।
ਹੁਣ ਵੀ ਚਰਚ ਰਹਿੰਦੀ ਆ ਵੀ ਵੀ ਹੁਣ ਤਾਂ ਪੁੱਤ ਜੀ ਖੇਡਣ ਲੱਗ ਜਾਵੇ ਤਾਂ ਦੁਨੀਆ ਹੁਣ ਦੁਨੀਆ ਜਿਹੜੀ ਤਕੜੀ ਹੈ ਵੀ ਤਕੜੇ ਹੈਲਪ ਵੀ ਕਰਦੇ।
ਹੂੰ ਹੂੰ।
ਜਿੰਨੀ ਦਿਨ ਇਹ ਖੇਡਦਾ ਸੀਗਾ ਉਨੀ ਦਿਨ ਹੀ ਕੋਈ ਕਰਦਾ ਨਹੀਂ ਸੀਗਾ ਜੀ, ਬਹੁਤ ਔਖਾ ਸੀਗਾ।
ਹਾਂ, ਮਦਦ ਕਰਦੇ ਬੇਬੇ। ਹੂੰ। ਅੱਜ ਕੱਲ ਤਾਂ ਬਾਈ ਬੈਸਟ ਨਿਕਲ ਜਾਣ ਮੋਟਰਸਾਈਕਲ ਸਨਮਾਨ ਮਿਲ ਜਾਂਦਾ।
ਬਹੁਤ ਚੜ੍ਹਾਈ ਹੋ ਗਈ ਸੀ ਪੁੱਤ, ਪੁਲਿਸ ਨਾਲ ਬਾਹਲੀ ਚੜ੍ਹਾਈ ਹੋ ਗਈ ਸੀ।
ਮਿਲ ਜਾਂਦਾ ਜੀ।
ਮੈਂ ਸੁਣਿਆ ਕਈ ਵਾਰ ਤਾਂ ਤੁਹਾਨੂੰ ਸਨਮਾਨ ਦੇ ਕੇ ਵੀ ਮੁੱਕਰੇ ਨੇ।
ਕੇਰਾਂ ਮੁੱਕਰੇ ਮੁੱਕਰੇ ਕਹਿ ਕੇ ਮੁ- ਮੁਕਰਾ ਤਾ ਸੀਗਾ ਜੀ ਕਿਸੇ ਨੇ, ਦੇਣ ਵਾਲੇ ਤਾਂ ਤਿਆਰ ਸੀਗੇ ਜੀ, ਕਹਿਣ ਵਾਲੇ ਨੇ ਮੁਕਰਾ ਤਾ।
ਹਾਂਜੀ ਹਾਂ, ਮੁੱਕਰ ਗਏ ਸੀ। ਮੁਕਰਾ ਹਾਂ, ਮੋਟਰਸਾਈਕਲ ਵੀ ਮਿਲ ਗਿਆ ਸੀਗਾ।
ਮੋਟਰਸਾਈਕਲ ਵੀ ਕਹਿ ਤਾ ਜੀ ਉਹਨਾਂ ਨੇ,
ਹਾਂ।
ਅੱਛਾ, ਮੋਟਰਸਾਈਕਲ ਸਨਮਾਨ ਸੀ
ਮੋਟਰਸਾਈਕਲ ਬੋਲਤਾ ਸੀਗਾ ਜੀ।
ਹਾਂਜੀ।
ਤੇ ਫਿਰ ਦਿੱਤਾ ਹੀ ਨਹੀਂ।
ਮੁੜ ਕੇ
ਉਹ ਕਿਸੇ ਨੇ ਮਾਈਕ ਫੜ ਕੇ ਕਹਿ ਤਾ ਸੀਗਾ ਜੀ, ਜੇ ਦੇਣਾ ਤਾਂ ਕੋਈ ਖਾਣ ਨੂੰ ਚੀਜ਼ ਦੇ ਦਿਓ, ਘਿਓ ਦੇ ਦਿਓ,
ਵੀਹ ਵੀਹ ਮਾਰਦਾ ਵੀ ਇਹ ਤਾਂ ਵਾਰਾ ਫਿਰਨਗੇ ਮੋਟਰਸਾਈਕਲ ਤੇ।
ਗੇੜੇ ਲਾਉਣਗੇ ਮੋਟਰਸਾਈਕਲਾਂ ਤੇ।
ਲੈ ਮੈਂ ਗੇੜੇ ਕਿਉਂ ਤਾਂ ਗੱਡੀ ਲਈ ਬੈਠੇ ਆ ਪਿੰਡ ਦੇ ਤਾਂ ਜਿਹੜੇ ਖੇਡਣ ਜਾਂਦੇ ਆ ਜੀ, ਗੱਡੀ ਤੇ ਜਾਂਦੇ ਆ।
ਨਹੀਂ ਫਿਰ ਇਹਦਾ ਮਤਲਬ ਇਹ ਜਿਹੜੇ ਜਿਨ੍ਹਾਂ ਨੂੰ ਵੱਡੀਆਂ ਵੱਡੀਆਂ ਗੱਡੀਆਂ ਦਿੰਦੇ ਨੇ, ਫਿਰ ਉਹ ਗੇੜੇ ਲਾਉਣ ਨੂੰ ਦਿੰਦੇ ਨੇ
ਹਾਂਜੀ।
ਉਹੀ ਤਾਂ ਗੱਲ ਹੈ ਜੀ।
ਜੇ ਪੁੱਛੀਏ ਆਪਾਂ।
ਹਾਂ, ਚਲੋ ਜੇ ਮੋਟਰਸਾਈਕਲ ਹੋਊਗਾ ਵੀਰ ਜੀ, ਚੱਲ ਉਹਦੇ ਤੇ ਬੰਦਾ ਬੰ- ਬੱਚੇ
ਹਾਂ, ਗਰਾਊਂਡ
ਉਹਨਾਂ ਦਿਨਾਂ 'ਚ
ਖੇਡਣ ਜਾਂਦੇ ਆ।
ਜਾਣਾ ਸੌਖਾ।
ਮੈਂ ਬੱਸ 'ਤੇ ਜਾਂਦਾ ਹੁੰਦਾ ਸੀ। ਮੈਂ
ਹਾਂਜੀ ਬੱਚੇ।
ਅੱਛਾ, ਤੁਸੀਂ ਬੱਸ ਤੇ ਮੈਚ ਖੇਡਣ ਜਾਂਦੇ ਸੀ?
ਰਾਤ ਨੂੰ ਮੈਂ ਰਾਤ ਨੂੰ ਹਾਂਜੀ, ਬੱਸ 'ਤੇ ਮੈਚ ਖੇਡਣ ਜਾਂਦਾ ਸੀ ਮੈਂ। ਜੇ ਕਿਸੇ ਟੀਮ ਨੇ ਕਹਿ ਤਾ ਤੂੰ ਮੋਗੇ ਆ ਜੀ, ਮੈਂ ਇੱਥੋਂ ਬੱਸ ਚੜ੍ਹ ਕੇ ਮੋਗੇ ਆਉਣਾ, ਫਿਰ ਉੱਧਰੋਂ ਕਈ ਵਾਰ ਆਉਣਾ ਮੈਂ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਣਾ। ਫਿਰ ਉੱਥੋਂ ਕਿਹੜੇ ਟਰੱਕ ਵਾਲੇ ਨੂੰ ਹੱਥ ਦੇ ਕੇ ਬੈਠ ਬੈਠ ਕੇ ਮੈਂ ਇੱਥੇ ਝੰਡਿਆਣੀ ਤੁਸੀਂ ਮੁੜੇ, ਉੱਥੋਂ ਫਿਰ ਤੁਰ ਕੇ ਭੱਜ ਕੇ ਇੱਧਰ ਨੂੰ ਆ ਜਾਣਾ।
ਹੂੰ ਹੂੰ।
ਐਂ ਹੁੰਦੇ ਬਾਰਾਂ ਬਾਰਾਂ ਭੱਜ ਕੇ ਉੱਧਰੋਂ ਇੱਧਰ ਨੂੰ ਆ ਜਾਂਦਾ ਸੀ ਮੈਂ।
ਉਹ ਤੁਸੀਂ ਭੱਜ ਕੇ ਆਉਂਦੇ ਸੀ ਉੱਥੋਂ?
ਕਈ ਵਾਰ ਐਂ ਹੋਇਆ ਰਾਤ ਨੂੰ ਬਹੁਤ ਹਨੇਰਾ ਹੋ ਗਿਆ ਹੋਵੇ ਤੇ ਬੇਬੇ ਸੁੱਤੀ ਵੀ ਨਾ ਹੋਵੇ, ਦੇਖਦੀ ਹੋਵੇ ਵੀ ਆਇਆ ਮੇਰਾ ਪੁੱਤ ਕਿ ਨਹੀਂ।
ਇਹ ਤਾਂ ਦੇਖਦੇ ਹੀ ਰਹਿੰਦੇ ਹੁੰਦੇ ਸੀਗੇ, ਸੌਂਦੇ ਨਹੀਂ ਸੀ।
ਐਵੇਂ ਸੀ ਪੁੱਤ। ਹਾਂ,
ਫਿਰ ਬੇਬੇ ਜਿੰਨਾ ਚਿਰ ਹੈਪੀ ਘਰੇ ਨਹੀਂ ਸੀ ਆਉਂਦਾ ਹੋਊਗਾ, ਫਿਰ ਤੁਹਾਨੂੰ ਤਾਂ ਟੈਨਸ਼ਨ ਪੂਰੀ ਹੁੰਦੀ ਹੋਊਗੀ।
ਹੁੰਦੀ ਸੀਗੀ ਪੁੱਤ, ਹੋਰ ਟੈਨਸ਼ਨ ਕਿਵੇਂ ਨਾ ਹੋਵੇ।
ਹੂੰ ਹੁਣ ਬਾਈ ਹੁਣ ਜੀ ਕਰਦਾ
ਜੀ ਤਾਂ ਬਹੁਤ ਕਰਦਾ ਸੀ ਖੇਡਣ ਨੂੰ,
ਨਹੀਂ? ਹੁਣ ਜਿਹੜੀ ਚੀਜ਼ ਮੈਂ ਵੇਖ ਰਿਹਾ ਵੀ ਲੋਕ ਬਾਂਹ ਕਿਉਂ ਨਹੀਂ ਫੜਦੇ ਬਈ, ਕਾਰਨ ਕਿੱਥੇ? ਤੁਸੀਂ ਆਪ ਮੰਨ ਆਪ ਕੀ ਮੰਨਦੇ ਹੋ ਵੀ ਕਿੱਥੇ ਕਮੀ ਰਹਿ ਜਾਂਦੀ ਹੈ? ਵੀ ਖਿਡਾਰੀ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ, ਗਰੀਬੀ ਮਾਰ ਜਾਂਦੀ ਹੈ, ਕੀ ਚੀਜ਼ ਮਾਰਦੀ, ਕੀ ਚੀਜ਼ ਹੈ?
ਬਹੁਤ ਕੋਸ਼ਿਸ਼ ਕੀਤੀ ਮੈਂ ਤਾਂ। ਗਰੀਬੀ ਮਾਰ ਗਰੀਬੀ ਮਾਰ ਜਾਂਦੀ ਹੈ, ਗਰੀਬੀ ਮਾਰਦੀ ਹੈ,
ਇਹ ਖੇਡ ਹੁਣ ਗਰੀਬਾਂ ਦੀ ਰਹੀ ਨਹੀਂ ਨਾ।
ਨਹੀਂ ਰਹੀ ਕਿਸੇ ਟਾਈਮ ਨੂੰ। ਬਈ ਮੈਂ ਐਂ ਹੁੰਦਾ ਸੀ ਮੈਨੂੰ ਵੀ ਪੈਸੇ ਦਾ ਤਾਂ ਮੈਂ ਸੋਚਿਆ ਨਹੀਂ ਬਣਾਇਆ ਸੀ ਮੇਰਾ ਨਾਂ ਬਣ ਜੇ। ਮੈਂ ਦੂਜੇ ਪਲੇਅਰਾਂ, ਵੱਡੇ ਪਲੇਅਰਾਂ ਦਾ ਨਾਂ ਵੇਖਦਾ ਹੁੰਦਾ ਸੀਗਾ ਵੀ ਇਹਨਾਂ ਦਾ ਬੋਲਦੇ ਆ, ਵੀ ਮੇਰਾ ਕੋਈ ਨਾਂ ਹੀ ਬੋਲ ਦੇਵੇ ਵੀ Happy Malliyan ਵਾਲਾ ਆ ਗਿਆ। ਉਹ ਤੋਂ ਬਾਅਦ ਹੈਪੀ ਹੈਪੀ ਹੋ ਗਈ। ਬਹੁਤ ਇੰਨੀ ਮਿਹਨਤ ਕੀਤੀ ਮੈਂ, ਬਹੁਤ ਜ਼ਿਆਦਾ ਮਿਹਨਤ ਕੀਤੀ। ਦੁਪਹਿਰ ਨੂੰ ਦੋ ਵਜੇ ਗਰਮੀਆਂ 'ਚ ਮੈਂ ਗਰਾਊਂਡ 'ਚ ਹੁੰਦਾ ਸੀ। ਸਾਰੇ ਏਰੀਏ ਦੇ ਆਪਣੇ ਪਲੇਅਰਾਂ ਜਾਣਦੇ, ਪੂਰੀ ਧੁੱਪ ਹੁੰਦੀ, ਸੂਰਜ ਉੱਪਰ ਖੜ੍ਹਾ ਹੁੰਦਾ ਸੀਗਾ, ਮੈਂ ਮਿਹਨਤ ਲਾਉਂਦਾ ਹੁੰਦਾ ਸੀਗਾ ਅਤੇ ਨੇੜੇ ਤੇੜੇ ਦੇ ਸਾਰੇ ਪਲੇਅਰਾਂ ਨੂੰ ਪਤਾ ਹੁੰਦਾ ਸੀ ਕਿ ਇਹ ਮਿਹਨਤ ਬਹੁਤ ਕਰਦਾ।
ਜਦ ਪੂਰੀ ਧੁੱਪ ਹੁੰਦੀ ਆ ਤੁਸੀਂ ਮਿਹਨਤ ਲਾਉਂਦੇ ਹੁੰਦੇ ਹੋ।
ਉਹਨੇ ਕਹਿਣਾ ਤੂੰ ਇੰਨੀ ਮਿਹਨਤ ਕਰਦਾ ਯਾਰ, ਮੈਂ ਕਿਹਾ ਹਾਂ ਇੰਨੀ ਮਿਹਨਤ ਕਰਦਾ।
ਕੇਰਾਂ ਬਾਈ ਤੁਸੀਂ ਪਤਾ ਲੱਗਿਆ ਵੀ ਦਿੜਬੇ ਕੱਪ ਦੇ ਵਿੱਚ ਇੱਕ ਵੀ ਜੱਫਾ ਨਹੀਂ ਖਾਧਾ।
ਇਹ ਦਿੜਬੇ ਵਾਲਿਆਂ ਨਾਲ ਮੈਚ ਲੱਗੇ ਸੀ ਉਹ ਸਾਲ ਮੇਰੇ ਦੋ ਹਜ਼ਾਰ ਉੱਨੀ ਅਠਾਰਾਂ 'ਚ, ਮੈਂ ਮੈਚ ਜੱਫਾ ਨਹੀਂ ਖਾਧਾ ਸੀਗਾ ਲਗਾਤਾਰ ਪੰਜ ਛੇ ਮੈਚ ਮੈਂ ਉਹਨਾਂ ਨਾਲ ਦਿੜਬੇ ਵਾਲਿਆਂ ਤੋਂ, ਇੱਕ ਹੀ ਜੱਫਾ ਨਹੀਂ ਸੀਗਾ ਮੇਰਾ।
ਹੂੰ ਇੱਕ ਵੀ ਜੱਫਾ ਨਹੀਂ ਲੱਗਿਆ, ਕੀ ਬਾਤ।
ਹਾਂਜੀ, ਜੋ ਹਾਰਦਾ ਸੀ ਮੈਂ ਥੋੜ੍ਹਾ ਜਿਹਾ ਪੱਖੇ ਹਾਰ ਜਾਂਦਾ ਸੀ, ਜਾਂ ਪਲੇਅਰ ਨੇ ਵਧੀਆ ਟੀਮਾਂ 'ਚ ਨਹੀਂ ਮੌਕਾ ਮਿਲਿਆ ਖੇਡਣ ਦਾ।
ਹੂੰ ਹੂੰ
ਜਦੋਂ ਜਿਹੜੇ ਉਹ ਪਲੇਅਰ ਮੇਰੇ ਨਾਲ ਖੇਡਦੇ ਨੇ, ਜਿਨ੍ਹਾਂ ਨਾਲ ਮੈਂ ਖੇਡਿਆ ਵਾਂ, ਉਹ ਡਾਊਨ ਹੁੰਦੇ ਸੀ, ਹੁਣ ਉਹ ਪੂਰੇ ਏ ਕਲਾਸ ਦੇ ਪਲੇਅਰ ਆ ਜਿਨ੍ਹਾਂ ਨਾਲ ਮੈਂ ਖੇਡਿਆ ਵਾਂ,
ਹੂੰ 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 ਜੇ ਤੁਸੀਂ ਹੁਣ ਵੀ ਖੇਡਦੇ ਹੁੰਦੇ ਫਿਰ ਤੁਸੀਂ ਉਹਨਾਂ ਤੋਂ ਉੱਤੇ ਹੋਣਾ ਸੀ।
ਉਹਨਾਂ ਤੋਂ ਉੱਤੇ ਹੋਣਾ ਸੀਗਾ। ਸਹੀ ਗੱਲ ਹੈ,
ਕੋਸ਼ਿਸ਼ ਕਰਦੇ ਹੋ ਵੀ ਉਹ ਸਮਾਂ ਦੁਬਾਰਾ ਲੈ ਕੇ ਆਊਂ, ਕਿਉਂਕਿ ਕਹਿੰਦੇ ਇੱਕ ਵਾਰ ਲੰਘਿਆ ਸਮਾਂ ਵਾਪਸ ਤਾਂ ਨਹੀਂ ਆਉਂਦਾ, ਪਰ ਪਰ ਮਨ ਦੇ ਵਿੱਚ ਕੋਸ਼ਿਸ਼ ਜ਼ਰੂਰ ਰਹਿੰਦੀ ਹੈ ਬੰਦੇ ਦੀ ਵੀ ਮੈਂ ਮਰਦੇ ਦਮ ਤੱਕ ਕੋਸ਼ਿਸ਼ ਜ਼ਰੂਰ ਕਰੂੰਗਾ।
ਵਾਪਸ ਤਾਂ ਨਹੀਂ ਆਉਣਾ। ਸਹੀ ਗੱਲ ਹੈ, ਕੋਸ਼ਿਸ਼ ਤਾਂ ਹਾਂਜੀ
ਹੈ ਮਨ ਦੇ ਵਿੱਚ ਵੀ ਮਿਹਨਤ ਨਹੀਂ ਛੱਡਣੀ,
ਵਿੱਚ ਉਹ ਲੱਗਿਆ ਮੈਂ ਦੋ ਤਿੰਨ ਵਾਰੀ ਹਟ ਹਟ ਕੇ ਜੇ, ਫਿਰ ਨਹੀਂ ਔਖਾ ਹੋ ਜਾਂਦਾ ਘਰ ਦਾ, ਜਦੋਂ ਲੱਗਣ ਲੱਗ ਦੁਬਾਰਾ ਸਟਾਰਟ ਕਰਦਾ।
ਕਿਉਂਕਿ ਜਿਹੜੀ ਚੀਜ਼ ਮੈਂ ਦੇਖਦਾ ਵੀ ਹੁਣ ਗੁਜ਼ਾਰਾ ਤੁਹਾਡੇ ਸਿਰੋਂ ਘਰ ਦਾ, ਵੀ ਜੇ ਤੁਸੀਂ ਹੁਣ ਖੇਡਣ ਲੱਗ ਗਏ ਤਾਂ ਫਿਰ ਘਰ ਦੀ ਕਬੀਲਦਾਰੀ ਨਹੀਂ ਚੱਲਣੀ।
ਹਾਂਜੀ, ਕਬੀਲਦਾਰੀ ਨਹੀਂ ਚੱਲਣੀ, ਤਾਂ ਹੀ ਤਾਂ ਲੱਗਦਾ ਨਹੀਂ।
ਹੂੰ ਮੈਂ ਚਾਹੁੰਦਾ ਦੋਸਤੋ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਸ ਜਗ੍ਹਾ ਤੇ ਮੈਂ ਬੈਠਾ ਨਾ, ਇਹ ਜਗ੍ਹਾ ਤੇ ਕਿਉਂਕਿ ਮੈਂ ਮੇਰੀ ਟੀਮ ਵੀ ਪਹੁੰਚੀ ਹੈ, ਅਸੀਂ ਤੁਹਾਨੂੰ ਬਾਕੀ ਸ਼ਾਰਟਸ ਵੀ ਦਿਖਾ ਦਾਂਗੇ, ਕਿਉਂਕਿ ਇਹ ਜਗ੍ਹਾ ਤੇ ਵੈਸੇ ਰਹਿਣਾ ਬਹੁਤ ਔਖਾ ਆ। ਬਾਕੀ ਬਾਈ ਹੁਣੀ, ਬਾਈ ਦਾ ਸਾਰਾ ਪਰਿਵਾਰ ਇੱਥੇ ਰਹਿੰਦਾ ਆ, ਅੰਦਰ ਅੰਦਰਲੇ ਵੀ ਸ਼ਾਰਟਸ ਚੱਲ ਰਹੇ ਨੇ, ਤਰੇੜ ਆਈ ਹੋਈ ਆ ਮਕਾਨ ਨੂੰ। ਕਦੇ ਟਾਈਮ ਐਸਾ ਵੀ ਸੀ ਵੀ ਜਦ Happy Malliyan ਵਾਲਾ Happy Malliyan ਵਾਲਾ ਹੋ ਗਈ ਸੀ, ਵੱਡੇ ਵੱਡੇ ਨਾਮੀ ਖਿਡਾਰੀ ਵੀ ਇਹਨਾਂ ਨਾਲ ਮੈਚ ਲੱਗਦੇ ਹੁੰਦੇ ਸੀ, ਇਹਨਾਂ ਦੇ ਜੱਫਾ ਵੀ ਨਹੀਂ ਸੀ ਲੱਗਦਾ ਹੁੰਦਾ ਕੋਈ। ਕਈ ਮੈਚ ਐਸੇ ਵੀ ਗਏ ਨੇ ਵੀ ਪੰਜ ਪੰਜ ਮੈਚਾਂ ਦੇ ਵਿੱਚ ਲਗਾਤਾਰ ਇੱਕ ਵੀ ਜੱਫਾ ਨਹੀਂ ਸੀ ਖਾਧਾ। ਤੇ ਅੱਜ ਉਹੀ ਖਿਡਾਰੀ ਸਿਰਫ ਇੱਕ ਗਰੀਬੀ ਪੱਖੋਂ ਅੱਜ ਘਰ ਦੇ ਵਿੱਚ ਬੈਠਾ।
ਮਨ ਤਾਂ ਅਜੇ ਵੀ ਕਰਦਾ, ਕਹਿੰਦਾ ਵੀ ਗਰਾਊਂਡ ਦੇ ਵਿੱਚ ਜਾ ਕੇ ਮਾਰ ਕੇ ਪੱਟ ਤੇ ਥਾਪੀ ਰੇਡ ਪਾਈਏ, ਪਰ ਘਰ ਦੀ ਕਬੀਲਦਾਰੀ, ਘਰ ਦੀ ਗਰੀਬੀ ਨਹੀਂ ਸਿਰ ਚੱਕਣ ਦਿੰਦੀ। ਫਿਰ ਉਹ ਰੇਡਰ, ਉਹ ਖਿਡਾਰੀ kabaddi ਦਾ, ਉਹ ਰੇਡ ਪਾਉਣ ਦੀ ਜਗ੍ਹਾ ਉਹ ਬੋਰੀ ਚੱਕਦਾ ਤੇ ਫਿਰ ਟਰੱਕ ਦੇ ਵਿੱਚ ਲੋਡ ਕਰਦਾ ਤਾਂ ਕਿ ਘਰ ਦੇ ਵਿੱਚ ਰੋਟੀ ਪੱਕੇ। ਹਾਲਾਤ ਕਈ ਵਾਰ kabaddi ਖਿਡਾਰੀਆਂ ਦੇ ਆਪਾਂ ਇਦਾਂ ਵੇਖਦੇ ਆ ਨਾ ਕਿ ਕਿਸੇ ਨੂੰ ਰੂਬੀਕੌਨ ਗਿਫਟ ਹੋਊਗੀ, ਕਿਸੇ ਨੂੰ ਫੋਰਚੂਨਰ ਗਿਫਟ ਕਰਤੀ, ਕਿਸੇ ਨੂੰ ਮਰਸੀਡੀਜ਼ ਗਿਫਟ ਕਰਤੀ, ਬਲੈਰੋ ਗਿਫਟ ਕਰਤੀ, ਸਕਾਰਪੀਓ ਗਿਫਟ ਕਰਤੀ। ਵੱਡੇ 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 ਕਰੋੜਾਂ ਦੇ ਜਿਹੜੇ ਨੇ ਉਹ ਸਨਮਾਨ kabaddi ਦੇ ਵਿੱਚ ਕੀਤੇ ਜਾਂਦੇ ਨੇ, ਜੀ ਸਦਕੇ ਕਰੋ। ਪਰ kabaddi ਦੇ ਵਿੱਚ ਉਹਨਾਂ ਖਿਡਾਰੀਆਂ ਦੀ ਵੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਕਿ ਜਿਹੜੇ ਖਿਡਾਰੀ ਮਿਹਨਤ ਕਰਦੇ ਨੇ, ਜਿਹੜੇ ਖਿਡਾਰੀ ਅੱਗੇ ਆਉਣ ਦਾ ਬਲ ਰੱਖਦੇ ਨੇ, ਉਹਨਾਂ ਦੇ ਵਿੱਚ ਹੈ ਜੋਸ਼ ਕਿ ਉਹ ਅੱਗੇ ਆ ਸਕਦੇ ਨੇ, ਉਹ ਨਾਮ ਬਣਾ ਸਕਦੇ ਨੇ, ਪਰ ਸਿਰਫ ਇੱਕ ਗਰੀਬੀ ਪੱਖੋਂ ਪਿੱਛੇ ਬੈਠੇ। ਆਪਾਂ ਲੱਖਾਂ ਕਰੋੜਾਂ ਜਿਹੜਾ ਆ ਇਸੇ ਤਰੀਕੇ ਦੇ ਨਾਲ ਇੱਕ ਨਾਮੀ ਖਿਡਾਰੀ ਤੇ ਹੀ ਖਰਚ ਦਿੰਨੇ ਆ। ਉਸ ਨਾਮੀ ਖਿਡਾਰੀ ਤੇ ਖਰਚਣ ਨਾਲੋਂ ਕੀ ਆਪਾਂ ਇੱਕ ਮਿਹਨਤੀ ਬੰਦੇ ਤੇ ਜੇ ਖਰਚ ਦਈਏ ਤਾਂ ਮੈਨੂੰ ਲੱਗਦਾ kabaddi ਹੋਰ ਵੱਡੀ ਹੋ ਸਕਦੀ ਆ। ਕੁਝ ਗਿਣਵੇਂ ਚੁਣਵੇਂ ਪਲੇਅਰਾਂ ਦੇ ਉੱਤੇ ਹੀ ਆਪਾਂ ਬਹੁਤ ਵੱਡਾ ਵੱਡਾ ਇਨਾਮ ਉਹਨਾਂ ਨੂੰ ਦੇ ਦਿੰਨੇ ਆ, ਦੋ, ਪਰ ਮੈਂ ਚਾਹੁੰਦਾ ਇਹਨਾਂ ਤੇ ਵੀ ਨਿਗਾਹ ਰੱਖੋ ਵੀ ਜਿਹੜੇ ਉਹਨਾਂ ਤੋਂ ਬਾਅਦ ਵੀ ਕੋਈ ਸਾਂਭ ਸਕਦਾ kabaddi ਨੂੰ। ਉਮਰ ਸਿਰਫ ਉਨੱਤੀ ਸਾਲ ਹੈ, ਕੋਈ ਉਮਰ ਨਹੀਂ, ਪਰ ਸਿਰਫ ਆਪਣੀ ਕਬੀਲਦਾਰੀ ਕਰਕੇ, ਸਿਰਫ ਆਪਣੇ ਘਰ ਦੀ ਗਰੀਬੀ ਕਰਕੇ ਬੰਦਾ ਘਰੇ ਬੈਠਾ, ਦਮ ਰੱਖਦਾ ਕਿ ਹਾਂ ਇਹ ਉਹ ਉਸ ਉਚਾਈ ਤੱਕ ਜਾਵੇ ਜਿੱਥੇ ਬਾਕੀ ਖਿਡਾਰੀ ਪਹੁੰਚੇ ਹੋਏ ਨੇ ਜਾਂ ਪਹੁੰਚਣ ਦਾ ਦਮ ਰੱਖਦੇ ਨੇ। ਮੈਂ ਚਾਹੁੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਬਾਈ ਦਾ ਨੰਬਰ ਮੈਂ ਵਿੱਚ ਅਟੈਚ ਕਰਤਾ। ਪਿੰਡ ਬਾਈ, ਪਿੰਡ ਦਾ ਇੱਕ ਵਾਰ ਨਾਮ ਦੱਸ ਦਿਓ।
ਮੱਲੀਆਂ ਵਾਲਾ ਪਿੰਡ ਹੈ ਜੀ।
ਮੱਲੀਆਂ ਵਾਲਾ। ਆਪਣਾ ਇੱਕ ਵਾਰ ਐਡਰੈਸ ਸਮਝਾ ਦਿਓ ਜੀ, ਜੇ ਤੁਹਾਡੇ ਤੱਕ ਕਿਸੇ ਨੇ ਪਹੁੰਚ ਕਰਨੀ ਹੋਵੇ।
ਹਾਂਜੀ ਹਾਂਜੀ, ਇੱਥੋਂ ਆਪਾਂ ਹਾਂਜੀ ਇੱਥੋਂ ਆਪਾਂ ਮੋਗੇ ਤੋਂ ਚੜੈਕ ਰੋਡ ਆਉਣੇ ਜੀ, ਆਪਣਾ ਝੰਡਿਆਣਾ ਪੁਲ ਆਉਂਦਾ, ਤੋਂ ਥੱਲੇ ਨੂੰ ਸੜਕ ਲਹਿੰਦੇ ਵੱਲ ਨੂੰ ਆ, ਮੱਲੀਆਂ ਵਾਲਾ ਪਿੰਡ ਹੀ ਚਲੀ ਜਾਂਦੀ ਆਪਣੀ ਜੀ।
ਜੀ ਜੀ ਜੀ
ਹਾਂਜੀ, ਮੱਲੀਆਂ ਵਾਲਾ ਝੰਡਿਆਣਾ ਚੜੈਕ ਦੇ ਵਿਚਾਲੇ ਜੀ।
ਜੀ ਜੀ ਮੱਲੀਆਂ ਵਾਲਾ ਚੜੇਕ ਦੇ ਵਿਚਾਲੇ ਜੀ, ਠੀਕ ਹੈ।
ਹਾਂਜੀ।
ਮੈਂ ਚਾਹੁੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਦੋਸਤੋ। ਐਸੀਆਂ ਹੋਰ ਵੀਡੀਓਜ਼ ਸਮੇਂ-ਸਮੇਂ ਸਿਰ ਤੁਹਾਡੇ ਤੱਕ ਸਾਂਝੀ ਕਰਦਾ ਰਹੂੰਗਾ। ਤਦ ਤੱਕ ਲਈ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਵੱਲੋਂ ਦਿਓ ਇਜਾਜ਼ਤ। ਧੰਨਵਾਦ।